ਇਹ ਜਿਹੜੇ ਭੋਲੇ ਭਾਲੇ ਲੋਕ ਨੇ, ਤੁਸੀਂ ਦੇਖ ਸਕਦੇ ਹੋ, ਇਹ ਹੱਥਾਂ ਵਿੱਚ ਰਸੀਦਾਂ ਫੜੀਆਂ ਨੇ ਬਾਹਰ ਭੇਜਣ ਦੀਆਂ ਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ।
ਇਹ ਪ੍ਰਭ ਵੀਜ਼ਾ ਦਫ਼ਤਰ ਦਾ ਨਾਂ ਜੀ, ਤੇ ਪ੍ਰਭ ਸ਼ਰਨ ਇਹਨਾਂ ਦਾ ਰੰਧਾਵਾ ਕਰਕੇ ਨਾਮ ਆ, ਤੇ ਆਪ ਹੀ ਡੀਲ ਕਰਦਾ ਸੀ ਸਾਰਿਆਂ ਨੂੰ, ਤੇ ਵਧੀਆ ਸੀ ਬੰਦਾ ਵੈਸੇ, ਡੀਲਿੰਗ ਤੇ ਇਹਦੀ ਵਧੀਆ ਸੀ, ਤੇ ਯਕੀਨ ਵੀ ਇਹਨੇ ਮਾਪਿਆਂ ਨੂੰ ਪੂਰਾ ਦਵਾਇਆ ਵੀ ਮੈਂ ਘਲਾਵਾਂਗੇ ਅਸੀਂ। ਪਰ ਅਚਾਨਕ ਇੰਗਲੈਂਡ ਦਾ ਕੀਤਾ ਸੀ ਇਹਨੇ ਜੀ, ਚੌਦਾਂ ਲੱਖ ਰੁਪਈਆ ਕੀਤਾ ਸੀ, ਦੋ ਲੱਖ ਰੁਪਈਆ ਅਕਾਊਂਟ 'ਚ, ਪੈਸੇ ਵੀ ਅਕਾਊਂਟ 'ਚ ਲੈਂਦਾ ਜਿੱਥੋਂ ਯਕੀਨ ਹੋ ਜਾਂਦਾ। ਦੋ ਲੱਖ ਦੇਤਾ ਤੇ ਘਲਾਏ ਕੋ ਬੱਚੇ ਗਏ ਨਹੀਂ। ਹੁਣ ਜਦੋਂ ਪੈਸੇ ਮਾਪਿਆਂ ਨੇ ਆਣ ਕੇ ਦੁਬਾਰਾ ਇਹਦੇ ਕੋਲ ਪੈਸੇ ਮੰਗਿਆ ਵੀ ਮੇਰੇ ਪੈਸੇ ਵਾਪਸ ਦੇ ਦਿਓ, ਨਹੀਂ ਘਲਾਇਆ ਜਾਂਦਾ, ਤੇ ਇਹਨੇ ਉਲਟਾ ਜਿਹੜੇ ਪੈਸੇ ਮੰਨ ਲਓ ਬਾਰਾਂ ਲੱਖ ਰੁਪਈਆ ਦੇ ਕੋਲ ਪਿਆ ਸੀ ਵੀ ਮੰਨ ਲਓ ਬਾਅਦ ਚ ਕੈਸ਼ ਕਰਾ ਲਈ ਜਦੋਂ ਬੱਚਾ ਘਲਾ ਦੇਗਾ, ਉਹ ਚੈੱਕ ਉਲਟੇ ਮਾਪਿਆਂ ਦੇ ਲਾਈ ਜਾਂਦਾ ਵਾ, ਉਲਟੇ ਲਾਉਣ ਡਿਆ ਵਾ, ਮੰਨ ਲਓ ਬਲੈਕਮੇਲ ਕਰਨ ਡਿਆ ਵਾ। ਇਹ ਕਹਿੰਦਾ ਮੈਂ ਦੋ ਦੋ ਜਿਹੜਾ ਦਸ ਲੱਖ ਤੁਹਾਡੇ ਕੋਲ ਲੈਣਾ ਉਲਟਾ।
ਇੱਕ ਵਿਸ਼ਵਾਸ ਦਵਾਇਆ ਕਿ ਤੁਹਾਡੀ ਬੱਚੀ ਦੇ ਚਲੋ ਸੱਤ ਬੈਂਡ ਆ ਤੇ ਅਸੀਂ ਆਸਟ੍ਰੇਲੀਆ ਦਾ ਵੀਜ਼ਾ ਕਢਾ ਕੇ ਦੇਵਾਂਗੇ। ਤੇ ਸਾਡੀ ਪਹਿਲੋਂ ਡਿਮਾਂਡ ਇਹ ਆ ਕਿ ਪਹਿਲੋਂ ਅਸੀਂ ਚਾਰ ਲੱਖ ਰੁਪਈਆ ਲੈਂਦੇ ਹਾਂ। ਚਾਰ ਲੱਖ ਰੁਪਈਆ ਲੈ ਕੇ ਤੇ ਬਾਕੀ ਪੈਸੇ ਅਸੀਂ ਬਾਅਦ 'ਚ। ਇਹਨਾਂ ਸੋਲਾਂ ਲੱਖ ਦਾ ਪੈਕੇਜ ਕੀਤਾ ਸੀ ਸਾਡੇ ਨਾਲ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਸੀਂ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਹੇ ਹੋ?
ਬਾਕੀ ਨਹੀਂ ਸਰ, ਮਹੀਨੇ ਦੇ ਵਿੱਚ ਵਿੱਚ ਇਹਨੇ ਕੀ ਪੈ- ਪਹਿਲੋਂ ਫੋਨ ਚੱਕਦਾ ਰਿਹਾ ਤੇ ਜਦੋਂ ਇਹਨੇ ਦਫ਼ਤਰ ਬੰਦ ਕਰ ਦਿੱਤਾ, ਉਦੋਂ ਫੋਨ ਵੀ ਬੰਦ ਕਰ ਦਿੱਤਾ।
ਆਸਟ੍ਰੇਲੀਆ ਦੀ ਭਾਜੀ ਫਾਈਲ ਇਹਨਾਂ ਕੋਲ ਅਪਲਾਈ ਕਰਵਾਈ ਸੀਗੀ, ਬਾਅਦ 'ਚ ਕਰ ਕਰਾ ਕੇ ਇਹਨਾਂ ਉਹ ਲਾਰੇ ਲਾਏ ਆ, ਕੀਤਾ ਕੁਝ ਨਹੀਂ ਆ।
ਕਿੰਨੇ ਕੁ ਪੈਸੇ ਦੀ ਗੱਲ ਹੋਈ ਸੀ ਤੇ ਕੀ ਲੱਗਦਾ ਸੀ ਐਡਵਾਂਸ ਵੀ ਕਿੰਨੇ ਪੈਸੇ ਦਿੱਤੇ ਸੀ, ਕਿ ਲੱਗਦਾ ਸੀ ਤੁਹਾਨੂੰ ਯਕੀਨ ਹੈਗਾ ਸੀ ਵੀ ਤੁਹਾਨੂੰ ਬਾਹਰ ਭੇਜ ਦੇਗਾ ਏਜੰਟ?
ਭਾਜੀ ਇਹਨੇ ਸਾਨੂੰ ਛੋਟੀ ਇਸ ਹਿਸਾਬ ਨਾਲ ਦਿੱਤੀ ਆ ਕਿ ਜਿਹੜਾ ਸਾਨੂੰ ਤਾਂ ਲੱਗਾ ਸੀ ਸਾਡਾ ਵੀਜ਼ਾ ਕੱਲ੍ਹ ਆ ਗਿਆ, ਪਰਸੋਂ ਆ ਗਿਆ, ਚੌਥ ਆ ਗਿਆ। ਇਹਨੇ ਇਸ ਹਿਸਾਬ ਨਾਲ ਸਾਨੂੰ ਗਾਈਡ ਕੀਤਾ ਵਾ। ਜਦੋਂ ਅਸੀਂ ਪਹਿਲੇ ਦਿਨ ਹੀ ਗਏ ਨਾ, ਇਹਨੇ ਸਾਨੂੰ ਕਿਹਾ ਕਿ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਸਾਰਾ ਕੁਝ ਕਰਾ ਕੇ ਵੀਜ਼ਾ ਤੁਹਾਡੇ ਹੱਥ 'ਚ ਧਰ ਦਾਂਗੇ।
ਤੇ ਉਹਨਾਂ ਨੇ ਮੇਰੇ ਨਾਲ ਐਗਰੀਮੈਂਟ ਕੀਤਾ ਸੀਗਾ ਕਿ ਤੇਰਾ ਵੀਜ਼ਾ ਦੋ ਮਹੀਨਿਆਂ 'ਚ ਆ ਜਾਏਗਾ। ਉੱਥੇ ਤਜਿੰਦਰ ਸਿੰਘ ਬੈਠਾ ਸੀਗਾ, ਪ੍ਰਭਸਰਨ ਸਿੰਘ ਦਾ ਮੈਨੇਜਰ। ਪਹਿਲਾਂ ਮੇਰੀ ਗੱਲ ਹੋਈ ਜੀ ਪਵਨਦੀਪ ਨਾਲ, ਉਸ ਤੋਂ ਬਾਅਦ ਮੇਰੀ ਗੱਲ ਹੋਈ ਸਾਕਸ਼ੀ ਨਾਲ। ਜਦੋਂ ਮੈਂ ਪੈਸੇ ਦੇਣ ਆਇਆ, ਸਾਕਸ਼ੀ ਨੇ ਮੇਰੇ ਕੋਲ ਪੈਸੇ ਲਏ ਆ, ਤਜਿੰਦਰ ਸਿੰਘ ਉੱਥੇ ਬੈਠਾ ਸੀਗਾ, ਮੋਤਵਾਰ ਬੰਦਾ। ਉਸ ਤੋਂ ਬਾਅਦ ਇਹ ਮੈਨੂੰ ਲਾਰਾ ਲੱਪਾ ਲਾਏ ਰੱਖਿਆ। ਉਸ ਤੋਂ ਬਾਅਦ ਇਹਨਾਂ ਨੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਮੇਰੇ ਤੇ। ਬਾਕੀ ਹਰ ਬੰਦੇ ਨਾਲ ਸਾਡੀ ਕੰਟੈਕਟ ਹੁੰਦਾ ਰਿਹਾ, ਗੱਲ ਹੁੰਦੀ ਰਹੀ, ਚੈਟਾਂ ਪਈਆਂ, ਅਸ਼ਲੀਨ ਮੈਡਮ ਨਾਲ ਗੱਲ ਹੁੰਦੀ ਰਹੀ ਆ, ਸਾਰਿਆਂ ਨਾਲ ਗੱਲ ਹੁੰਦੀ ਰਹੀ ਹੈ। ਕਿਸੇ ਨੇ ਸਾਡਾ ਫੋਨ ਨਹੀਂ ਚੁੱਕਦੇ ਹੁਣ ਕੋਈ, ਸਾਰੇ ਨੰਬਰ ਬੰਦ ਕਰ ਚੁੱਕੇ ਆ।
ਲੱਗਦਾ ਹੁਣ ਉਮੀਦ ਹੈਗੀ ਆ ਪੈਸਿਆਂ ਦੀ ਵੀ ਤਿੰਨ ਸਾਲ ਬਾਅਦ ਪੈਸੇ ਮੋੜਨ ਦੀ ਉਮੀਦ ਹੈਗੀ ਆ ਮਾਸਾ ਮੋਟਾ ਕਿ ਨਹੀਂ?
ਉਹ ਭਾਜੀ ਉਮੀਦ ਮੰਨ ਲਓ ਹੁਣ ਸਾਨੂੰ ਉਮੀਦ ਕੀ ਹੋਣੀ, ਉਹ ਪ੍ਰਸ਼ਾਸਨ ਤੇ ਹੀ ਆ, ਸਾਨੂੰ ਕੀ ਕਾਰਵਾਈ ਕਰਦਾ, ਕਿਹੜੇ ਹਿਸਾਬ ਨਾਲ ਕਾਰਵਾਈ ਕਰਦਾ ਵਾ।
ਪਰ ਉਹਦੇ ਬਾਅਦ ਜੀ ਸਾਨੂੰ ਕਹਿੰਦਾ ਵੀ ਤੁਹਾਡਾ ਵੀ ਪੰਦਰਾਂ ਲੱਖ ਦਾ ਪੈਕੇਜ ਹੈ ਜੀ, ਚਾਰ ਲੱਖ ਰੁਪਏ ਤੁਸੀਂ ਸਾਨੂੰ ਪਹਿਲੇ ਦੇ ਦਿਓ ਤੇ ਉਹਦੇ ਬਾਅਦ ਅਸੀਂ ਆਪਣੀ ਕਾਰਵਾਈ ਜਿਹੜੀ ਹੋਊਗੀ ਉਹ ਕਰੂੰਗੇ ਜੀ। ਬੈਂਕ ਦੀ ਜੀ ਸਾਰਾ ਕੁਝ ਕਢਾ ਕੇ, ਚੈੱਕ ਬੁੱਕ ਵੀ, ਏ ਟੀ ਐਮ ਵੀ ਤੇ ਇਹਨਾਂ ਨੂੰ ਦੇ ਦਿੱਤੇ ਤੇ ਜੀ ਅਸੀਂ ਸਾਰਾ। ਉਹਦੇ ਬਾਅਦ ਫਿਰ ਪੰਜ ਪੰਜ ਚੈੱਕਾਂ ਤੇ ਮੈਨੂੰ ਕਹਿੰਦਾ ਵੀ ਸਾਈਨ ਕਰ ਦਿਓ।
ਕੀ ਲੱਗਦਾ ਨਹੀਂ ਸਾਈਨ ਕਰਕੇ ਕਿਤੇ ਆਪਣੇ ਆਪਣੇ ਹੱਥ ਵੱਢ ਕੇ ਦੇ ਰਹੇ ਹੋ? ਅੱਜ ਉਹ ਚੈੱਕ ਤੁਹਾਨੂੰ ਲਾ ਕੇ ਦੇ ਰਿਹਾ, ਤੁਹਾਨੂੰ ਨੋਟਿਸ ਭੇਜ ਰਿਹਾ, ਕੀ ਲੱਗਦਾ ਨਹੀਂ ਹੱਥ ਵੱਢੇ ਗਏ ਤੁਹਾਡੇ?
ਮੈਂ ਆਪਣੀ ਨੂੰਹ ਨੂੰ ਭੇਜਣਾ।
ਲੋਨ ਭੇਜਣਾ ਕਿੱਥੇ ਹੈ?
ਹੂੰ ਯੂਕੇ।
ਯੂਕੇ ਭੇਜਣਾ। ਕਿੰਨੇ ਪੈਸੇ ਦੀ ਗੱਲ ਹੋਈ ਸੀ?
ਮੁੰਡਾ ਮੁੰਡਾ ਉੱਥੇ ਹੈ ਨਾ ਮੇਰਾ, ਉਹਦੇ ਕੋਲ ਜਾਣਾ ਹੈ।
ਅੱਛਾ
ਜਦੋਂ ਆਈਦਾ ਸੀ ਉਦੋਂ ਆਂਦੇ ਸੀ ਬਸ ਹਫ਼ਤੇ ਤੱਕ, ਹਫ਼ਤੇ ਤੱਕ। ਮੁੜ ਕੇ ਜੇ ਪੈਸੇ ਮੰਗੇ ਤਾਂ ਤਿੰਨਾਂ ਮਹੀਨਿਆਂ ਨੂੰ ਪੈਸੇ ਮਿਲਣਗੇ। ਤਿੰਨ ਮਹੀਨੇ ਅਜੇ ਤੱਕ ਨਹੀਂ ਆਉਂਦਾ, ਦਫ਼ਤਰ ਬੰਦ ਕਰਕੇ ਗਾਂਹ ਗਿਆ।
ਅੱਛਾ, ਨੰਬਰ ਜਿਹੜਾ ਮੈਂ ਡਾਇਲ ਕਰ ਦਿੱਤਾ ਗਿਆ ਵਾ, ਤੁਸੀਂ ਦੇਖ ਸਕਦੇ ਹੋ ਨੰਬਰ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਿਲਕੁਲ ਨੰਬਰ ਵਿਅਸਤ ਆ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਨੰਬਰ ਦੀ ਕੋਈ ਡਾਇਲ ਕਰਨ ਦੀ ਕੋਸ਼ਿਸ਼ ਕੀਤੀ ਆ।
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਠੀਕ ਆ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ। ਇਹ ਜਿਹੜੇ ਭੋਲੇ ਭਾਲੇ ਲੋਕ ਨੇ, ਤੁਸੀਂ ਦੇਖ ਸਕਦੇ ਹੋ ਇਹ ਹੱਥਾਂ ਵਿੱਚ ਰਸੀਦਾਂ ਫੜੀਆਂ ਨੇ ਬਾਹਰ ਭੇਜਣ ਦੀਆਂ ਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਵੱਡੀ ਤਾਦਾਦ ਵਿੱਚ ਅੱਜ ਜਿਹੜੇ ਇਹ ਲੋਕ ਨੇ, ਮੈਨੂੰ ਲੱਗਦਾ ਅੱਸੀ ਤੋਂ ਸੌ ਦੇ ਕਰੀਬ ਜਿਹੜੇ ਲੋਕ ਨੇ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਤੇ ਇੱਕ ਏਜੰਟ ਨੇ ਜਿਹੜਾ ਇਹਨਾਂ ਨਾਲ ਵੱਡੀ ਠੱਗੀ ਜਿਹੜੀ ਮਾਰੀ ਆ, ਉਹ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ, ਪੁੱਛਾਂਗੇ ਸਾਰਾ ਕੀ ਇਹ ਮਾਮਲਾ। ਭਾਈ ਸਾਹਿਬ, ਕਿਹੜਾ ਏਜੰਟ ਸੀ ਜਿਹਨੇ ਠੱਗੀ ਮਾਰੀ ਆ ਤੇ ਕਿਸ ਤਰ੍ਹਾਂ ਇਹ ਜਾਲ ਵਿੱਚ ਫਸ ਗਈ, ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੇ ਮੁਲਕ 'ਚ ਭੇਜਣਾ ਸੀ?
ਇਹ ਵੇਖੋ, ਇਹ ਸਾਡੇ ਪਿੰਡ ਦੇ ਆਪਣਾ ਭਤੀਜਾ ਸਾਡਾ, ਉਹਦੇ ਨਾਂ ਤੇ ਨੇ ਆਏ ਆ, ਇਹਨਾਂ ਦੇ ਮਾਪੇ ਨਾਲ ਹੀ ਮੇਰੇ ਖਲੋਤੇ ਆ।
ਹੂੰ ਹੂੰ
ਇਹ ਆਏ ਸੀ ਆਪ ਹੀ, ਮੰਨ ਲਓ ਇਹਨਾਂ ਦੀ ਹੱਬ ਜਿਹੜੀ ਹੈਗੀ ਆ ਬਾਹਰ ਅਬਰੋਡ ਘਲਾਉਣ ਵਾਲਿਆਂ ਦੀ, ਵੀਜ਼ਾ ਹੱਬ ਸਾਰੀ ਰਣਜੀਤ ਐਵਨਿਊ ਦੇ ਵਿੱਚ ਹੀ ਆ।
ਅੱਛਾ, ਬਿਲਕੁਲ।
ਤੇ ਰਣਜੀਤ ਐਵਨਿਊ ਆਏ ਆ ਮਾਪੇ, ਸਿੱਧਾ ਦਫ਼ਤਰ ਉਹਨਾਂ ਨੂੰ ਲੱਗਾ, ਭਰਾਵਾਂ ਦੇ ਢਾਬੇ ਲਾਗੇ ਇਹਨਾਂ ਦਾ ਦਫ਼ਤਰ ਆ। ਆਏ ਆ, ਲੋਕੇਸ਼ਨ ਵਾਈਸ ਵਧੀਆ ਵਾ, ਤੇ ਸਿੱਧੇ ਆਏ, ਉਹਨਾਂ ਨੇ ਗੱਲਬਾਤ ਕੀਤੀ ਆ, ਆਂਦੇ ਕੋਈ ਚੱਕਰ ਹੀ ਨਹੀਂ, ਤੁਸੀਂ ਪੈਸੇ ਸਾਨੂੰ ਦੋ ਲੱਖ ਰੁਪਈਆ ਦਿਓ ਤੇ ਬਾਕੀ ਪੇਮੈਂਟ ਤੁਹਾਡੀ ਅਸੀਂ ਚੌਦਾਂ ਲੱਖ ਕੇ ਕਿੰਨਾ ਕੀਤਾ ਸੀ ਇਹਨਾਂ ਨੇ।
ਮੈਨੂੰ ਦੱਸੋ ਜਾਣਾ ਕਿੱਥੇ ਸੀ, ਕਿਹੜੇ ਮੁਲਕ 'ਚ ਗੱਲ ਹੋਈ ਸੀ ਤੇ ਜਿਹੜਾ ਮੇਨ ਏਜੰਟ ਹੈਗਾ ਵਾ ਉਹਦਾ ਕੀ ਨਾਂ ਆ, ਦਫ਼ਤਰ ਦਾ ਕੀ ਨਾਂ ਰੱਖਿਆ ਗਿਆ?
ਇਹ ਪ੍ਰਭ ਵੀਜ਼ਾ ਦਫ਼ਤਰ ਦਾ ਨਾਂ ਜੀ, ਪ੍ਰਭ, ਹਾਂ ਪ੍ਰਭ, ਹਾਂ ਪ੍ਰਭ ਵੀਜ਼ਾ, ਤੇ ਪ੍ਰਭ ਸ਼ਰਨ ਇਹਨਾਂ ਦਾ ਰੰਧਾਵਾ ਕਰਕੇ ਨਾਮ ਆ, ਤੇ ਆਪ ਹੀ ਡੀਲ ਕਰਦਾ ਸਾਰਿਆਂ ਨੂੰ, ਤੇ ਵਧੀਆ ਸੀ ਬੰਦਾ ਵੈਸੇ, ਡੀਲਿੰਗ ਤੇਰੀ ਵਧੀਆ ਸੀ, ਤੇ ਯਕੀਨ ਵੀ ਇਹਨੇ ਮਾਪਿਆਂ ਨੂੰ ਪੂਰਾ ਦਵਾਇਆ ਵੀ ਮੈਂ ਘਲਾਵਾਂਗੇ ਅਸੀਂ। ਪਰ ਅਚਾਨਕ ਇੰਗਲੈਂਡ ਦਾ ਕੀਤਾ ਸੀ ਇਹਨੇ ਜੀ, ਚੌਦਾਂ ਲੱਖ ਰੁਪਈਆ ਕੀਤਾ ਸੀ, ਦੋ ਲੱਖ ਰੁਪਈਆ ਅਕਾਊਂਟ 'ਚ ਪੈਸੇ ਵੀ ਅਕਾਊਂਟ 'ਚ ਲੈਂਦਾ ਜਿੱਥੋਂ ਯਕੀਨ ਹੋ ਜਾਂਦਾ, ਬਾਕੀ ਪੈਸੇ ਕਹਿੰਦਾ ਸੀ ਬਾਹਰ ਘਲਾਉਣ ਤੇ ਬਾਅਦ 'ਚ। ਹੁਣ ਜਦੋਂ ਮੰਨ ਲਓ ਅਸੀਂ ਟੋਕਨ ਮਨੀ ਵੈਸੇ ਨਾ ਖਾਲੀ ਚੈੱਕ ਲੈ ਲੈਂਦਾ ਸੀ, ਬਾਕੀ ਅਮਾਊਂਟ ਦੇ ਖਾਲੀ ਚੈੱਕ ਲੈ ਲੈਂਦਾ ਸੀ। ਹੁਣ ਹੋਇਆ ਕੀ ਆ ਵੀ ਦੋ ਲੱਖ ਦੇਤਾ ਤੇ ਘਲਾਏ ਕੋ ਬੱਚੇ ਗਏ ਨਹੀਂ। ਹੁਣ ਜਦੋਂ ਪੈਸੇ ਮਾਪਿਆਂ ਨੇ ਆਣ ਕੇ ਦੁਬਾਰਾ ਕੋ ਪੈਸੇ ਮੰਗਿਆ ਵੀ ਮੇਰੇ ਪੈਸੇ ਵਾਪਸ ਦੇ ਦਿਓ, ਨਹੀਂ ਘਲਾਇਆ ਜਾਂਦਾ, ਤੇ ਇਹਨੇ ਉਲਟਾ ਜਿਹੜੇ ਪੈਸੇ ਮੰਨ ਲਓ ਬਾਰਾਂ ਲੱਖ ਰੁਪਈਏ ਦੇ ਕੋਲ ਪਿਆ ਸੀ ਵੀ ਮੰਨ ਲਓ ਬਾਅਦ ਚ ਕੈਸ਼ ਕਰਾ ਲਈ ਜਦੋਂ ਬੱਚਾ ਘਲਾ ਦੇਗਾ, ਉਹ ਚੈੱਕ ਉਲਟੇ ਮਾਪਿਆਂ ਦੇ ਲਾਈ ਜਾਂਦਾ ਵਾ, ਉਲਟੇ ਲਾਉਣ ਡਿਆ ਵਾ, ਮੰਨ ਲਓ ਬਲੈਕਮੇਲ ਕਰਨ ਡਿਆ ਵਾ। ਇਹ ਕਹਿੰਦਾ ਮੈਂ ਦੋ ਤੋਂ ਜਿਹੜਾ ਦਸ ਲੱਖ ਤੁਹਾਡੇ ਕੋਲ ਲੈਣਾ ਉਲਟਾ।
ਮੈਨੂੰ ਦੱਸੋ ਵੀ ਅੱਜ ਜਿਹੜੇ ਲੋਕ ਇਕੱਠੇ ਹੋਏ ਨੇ ਕਿੱਥੋਂ ਕਿੱਥੋਂ ਆਏ ਨੇ, ਪੰਜਾਬ ਦੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿੰਨਾ ਕੁ ਲੋਕ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਅੱਜ ਤੁਹਾਨੂੰ ਪਤਾ ਲੱਗਾ ਲੋਕ ਕਿੱਥੋਂ ਵੱਖ-ਵੱਖ ਕੋਨਿਆਂ 'ਚੋਂ ਆਏ ਨੇ ਲੋਕ?
ਵੇਖੋ, ਮਾਝਾ ਤੇ ਸਾਰਾ ਹੀ ਆ, ਮਾਝੇ ਦਾ ਤੁਹਾਨੂੰ ਪਤਾ ਮੇਨ ਵੱਡਾ ਸਿਟੀ ਜਿਹੜਾ ਅੰਮ੍ਰਿਤਸਰ ਹੀ ਆ, ਤੇ ਅੰਮ੍ਰਿਤਸਰ ਰਣਜੀਤ ਐਵਨਿਊ ਦੇ ਵਿੱਚ ਇੱਥੇ ਠੱਗੇ ਗਏ ਸਾਰੇ, ਤੇ ਬਾਕੀ ਪੰਜਾਬ ਆਲ ਓਵਰ ਪੰਜਾਬ 'ਚ ਵੀ ਬੜੇ ਆਏ ਆ। ਮਾਝਾ ਤੇ ਤਕਰੀਬਨ ਸਾਡੇ ਤਿੰਨ ਚਾਰ ਜ਼ਿਲ੍ਹੇ ਸਾਡੇ ਮਾਝੇ ਦੇ ਸਾਰੇ ਆ, ਸੌ ਦੇ ਕਰੀਬ ਬੰਦਾ ਇੱਥੇ ਇਕੱਠਾ ਹੋਇਆ ਜੀ ਰਣਜੀਤ ਇੱਥੇ।
ਠੀਕ ਹੈ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦਾ ਕਹਿਣਾ ਵੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਸੌ ਦੇ ਕਰੀਬ ਜਿਹੜੇ ਲੋਕ ਨੇ ਇੱਥੇ ਪਹੁੰਚੇ ਨੇ ਤੇ ਵੱਖ-ਵੱਖ ਲੋਕਾਂ ਨੂੰ ਬਾਹਰ ਦੇ ਭੇਜਣ ਨਾਂ ਤੇ, ਕਿਸੇ ਨੂੰ ਨਿਊ- ਨਿਊਜ਼ੀਲੈਂਡ, ਕਿਸੇ ਨੂੰ ਕੈਨੇਡਾ ਤੇ ਵੱਖ-ਵੱਖ ਮੁਲਕਾਂ ਨੂੰ ਭੇਜਣਾ ਸੀ। ਜਿਹੜੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ, ਅੱਜ ਹੱਥਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਹੈ ਏਜੰਟ ਕੋਲ ਜਿਹੜੇ ਦਿੱਤੇ ਸੀ ਡਾਕੂਮੈਂਟ, ਹੱਥ 'ਚੋਂ ਫੜ ਕੇ ਤੁਹਾਨੂੰ ਦਿਖਾ ਰਹੇ ਨੇ। ਪਰ ਇਹਨਾਂ ਦਾ ਹਜੇ ਜਿਹੜਾ ਭਵਿੱਖ ਆ, ਕਿਤੇ ਲੱਗਦਾ ਵੀ ਇਹ ਹਨੇਰੇ ਵਿੱਚ ਆ, ਕਿਉਂਕਿ ਇਹਨਾਂ ਨੂੰ ਅ, ਜਿਹੜਾ ਵਾ ਕੋਈ ਪੁਖਤਾ ਇੰਤਜ਼ਾਮ ਜਾਂ ਪੁਖਤਾ ਕੋਈ ਇਹਨਾਂ ਕੋਲ ਪੈਸੇ ਜਿਹੜੇ ਨੇ, ਮੈਨੂੰ ਲੱਗਦਾ ਇਹਨਾਂ ਦੇ ਅ, ਫਸੇ ਹੋਏ ਨੇ। ਅ, ਭਾਈ ਸਾਹਿਬ, ਤੁਹਾਡਾ ਕੀ ਨਾਂ ਆ? ਤੁਸੀਂ ਹੱਥਾਂ ਰਸੀਦਾਂ ਫੜੀਆਂ ਨੇ, ਕਿਹੜੇ ਮੁਲਕ ਜਾਣਾ ਸੀ ਤੇ ਕਿੰਨੇ ਪੈਸੇ ਦਿੱਤੇ ਸੀ?
ਮੇਰਾ ਨਾਮ ਸਰ ਜੀ ਜਰਨੈਲ ਸਿੰਘ ਆ ਤੇ ਪਿੰਡ ਚਕਵਾਲੀਆਂ, ਜ਼ਿਲ੍ਹਾ ਆਪਣਾ ਤਰਨਤਾਰਨ, ਖੇਮਕਰਨ ਤੋਂ ਆਏ ਬਾਰਡਰ ਤੋਂ। ਤੇ ਸਰ ਆਏ ਤਾਂ ਅਸੀਂ ਇੱਥੇ ਐਵੀਨਿਊ, ਤੁਹਾਨੂੰ ਪਤਾ ਇੱਥੇ ਜਿੰਨੇ ਏਜੰਟ ਇੱਥੇ ਰਹਿੰਦੇ ਆ, ਅਚਾਨਕ ਹੀ ਆਏ ਸੀ। ਤੇ ਜਦੋਂ ਆਏ ਤੇ ਥੱਲੇ ਵਿਚੋਲੇ ਤੁਰੇ ਫਿਰਦੇ ਹੁੰਦੇ ਆ, ਆਓ ਜੀ ਇਹ ਬ- ਇਹ ਬਹੁਤ ਵਧੀਆ ਕੰਮ ਕਰਦਾ ਤੇ ਆਓ ਤੇ ਇੱਕ ਤਾਂ ਤੁਸੀਂ ਗੱਲ ਕਰ ਲਓ। ਚਲੋ ਮਿਲੇ, ਬਾਕੀ ਆਪ ਨਹੀਂ ਪ੍ਰਭ ਮਿਲਿਆ, ਸਾਕਸ਼ੀ ਮੈਡਮ ਸੀ ਦਫ਼ਤਰ ਦੇ ਵਿੱਚ, ਉਹ ਸਾਨੂੰ ਮਿਲੇ ਆ ਤੇ ਡੀਲ ਉਹਨਾਂ ਵਧੀਆ ਕੀਤਾ। ਇੱਕ ਵਿਸ਼ਵਾਸ ਦਵਾਇਆ ਕਿ ਤੁਹਾਡੀ ਬੱਚੀ ਦੇ ਚਲੋ ਸੱਤ ਬੈਂਡ ਆ ਤੇ ਅਸੀਂ ਆਸਟ੍ਰੇਲੀਆ ਦਾ ਵੀਜ਼ਾ ਕਢਾ ਕੇ ਦੇਵਾਂਗੇ। ਤੇ ਸਾਡੀ ਪਹਿਲੋਂ ਡਿਮਾਂਡ ਇਹ ਆ ਕਿ ਪਹਿਲੋਂ ਅਸੀਂ ਚਾਰ ਲੱਖ ਰੁਪਈਆ ਲੈਂਦੇ ਆ, ਚਾਰ ਲੱਖ ਰੁਪਈਆ ਲੈ ਕੇ ਤੇ ਬਾਕੀ ਪੈਸੇ ਅਸੀਂ ਬਾਅਦ ਚ। ਇਹਨਾਂ ਸੋਲਾਂ ਲੱਖ ਦਾ ਪੈਕੇਜ ਕੀਤਾ ਸੀ ਸਾਡੇ ਨਾਲ, ਤੇ ਫਿਰ ਸਰ ਅਸੀਂ ਤਿੰਨ ਲੱਖ ਰੁਪਈਆ ਇਹਨਾਂ ਨੂੰ ਦੇਤਾ ਸੀ, ਲੱਖ ਰੁਪਈਆ ਜੇ ਹੋਰ ਦੇਣਾ ਸੀ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਦਿੱਤੇ ਨੂੰ ਪੈਸਿਆਂ ਨੂੰ? ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਸੀਂ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਹੇ ਹੋ, ਤੁਹਾਡਾ ਜਦੋਂ ਧੀ ਪੁੱਤ ਜਿਹੜਾ ਨਹੀਂ ਸੀ ਬਾਹਰ ਭੇਜਿਆ ਨੇ?
ਸਰ ਵੇਖੋ, ਜਦੋਂ ਟਾਈਮ ਗੁਜ਼ਰਦਾ ਗਿਆ, ਛੇ ਮਹੀਨੇ ਹੋ ਗਏ, ਕਹਿੰਦੇ ਜੀਟੀ ਜੀਟੀ ਤੇ ਟਾਈਮ ਲੱਗਦਾ, ਆਸਟ੍ਰੇਲੀਆ ਦੀ ਜੀਟੀ ਕਲੀਅਰ ਤੇ ਟਾਈਮ ਲੱਗਦਾ। ਅਸੀਂ ਚਲੋ ਵੇਟ ਕਰਦੇ ਰਹੇ ਵੀ ਸ਼ਾ- ਹੋ ਸਕਦਾ ਵੀ ਟਾਈਮ ਲੱਗਦਾ ਹੋਵੇ। ਹੋਰ ਵੀ ਕਈਆਂ ਤੋਂ ਪੁੱਛਿਆ, ਕਹਿੰਦੇ ਟਾਈਮ ਲੱਗ ਜਾਂਦਾ। ਬਾਕੀ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਦਫ਼ਤਰ ਆਉਂਦੇ ਰਹੇ ਲੋਕ ਪੈਸੇ ਮੰਗਣ ਵਾਲੇ, ਜਦੋਂ ਆਉਂਦੇ ਰਹੇ ਹਨਾ, ਉਦੋਂ ਸਾਨੂੰ ਪਤਾ ਅ, ਅਹਿਸਾਸ ਹੋ ਗਿਆ ਕਿ ਨਹੀਂ, ਇਹ ਸਾਡੇ ਨਾਲ ਠੱਗੀ ਹੋ ਗਈ ਆ। ਕੋਈ ਸਾਡਾ ਪ੍ਰੋਸੈਸ ਨਹੀਂ ਅੱਗੇ ਚਲਾਉਣ ਡਏ, ਕੋਈ ਸਾਨੂੰ ਪਤਾ ਨਹੀਂ ਲੱਗਣ ਡਿਆ ਸਾਡਾ ਕੇਸ ਕਿੱਥੇ ਜਾਣ ਡਿਆ, ਕਿੱਥੇ ਨਹੀਂ ਜਾਣ ਡਿਆ। ਤੇ ਬਾਕੀ ਸਰ ਬ- ਬੜੇ ਬਾਅਦ ਚ ਚੱਕਰ ਮਾਰੇ, ਲਾਰੇ ਲੱਪੇ ਲਾਉਂਦੇ ਰਹੇ, ਦਰਖਾਸ਼ਾਂ ਵੀ ਦਿੱਤੀਆਂ ਸੀ ਐਨ ਆਰ I department ਨੂੰ। ਮੈਂ ਦਰਖਾਸਤ ਦਿੱਤੀ, ਇੱਥੇ ਮਾਰਕ ਇੱਥੇ ਮਾਰਗ ਹੋ ਕੇ ਆਈ ਸੀ, ਉੱਥੇ ਆਇਆ ਇਹ ਤੇ ਉੱਥੇ ਇਹਨੇ ਫਿਰ ਐਫੀਡੇਟ ਸਾਡੇ ਨਾਲ ਕਰ ਦਿੱਤਾ ਕਿ ਭਈ ਅਜੇ ਮੇਰੇ ਕੋਲ ਪੈਸੇ ਹੈ ਨਹੀਂਗੇ। ਡੀ ਐਸ ਪੀ ਹਰਜੀਤ ਸਿੰਘ ਸੀ ਇੱਥੇ, ਉਹਨਾਂ ਕੋਲ ਇਹਨੇ ਕਿਹਾ ਕਿ ਅਸੀਂ ਤੁਹਾਨੂੰ ਕੋਈ ਨਹੀਂ ਪੈਸੇ ਮਹੀਨੇ ਦੇ ਵਿੱਚ ਵਿੱਚ ਮੈਂ ਪੈਸੇ ਵਾਪਸ ਕਰ ਦੂੰਗਾ। ਐਗਰੀਮੈਂਟ ਇਹਨੇ ਕਰ ਦਿੱਤਾ। ਫਿਰ ਉਹਨਾਂ ਕੋਲ ਅਸੀਂ ਵੀ ਆਖਿਆ ਚਲੋ ਅਸੀਂ ਪਰਚਾ ਕਰਾ ਕੇ ਕੀ ਲੈਣਾ, ਸਾਨੂੰ ਤਾਂ ਆਪਦੇ ਪੈਸੇ ਮਿਲ ਜਾਣ। ਬਾਕੀ ਨਹੀਂ ਸਰ, ਮਹੀਨੇ ਦੇ ਵਿੱਚ ਵਿੱਚ ਇਹਨੇ ਕੀ ਪੈ- ਪਹਿਲੋਂ ਫੋਨ ਚੱਕਦਾ ਰਿਹਾ ਤੇ ਜਦੋਂ ਇਹਨੇ ਦਫ਼ਤਰ ਬੰਦ ਕਰ ਦਿੱਤਾ, ਉਦੋਂ ਫੋਨ ਚ ਵੀ ਬੰਦ ਕਰ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ ਸਾਨੂੰ ਬੜਾ ਵਿਸ਼ਵਾਸ ਦਵਾਇਆ ਸੀ ਇਸਨੇ ਵੀ ਪੈਸੇ ਤੁਹਾਡੇ ਲੈ ਕੇ ਤੁਹਾਡੇ ਬੱਚਿਆਂ ਨੂੰ ਬਾਹਰ ਭੇਜਿਆ ਜਾਊਗਾ, ਪਰ ਉਸ ਤੋਂ ਬਾਅਦ ਜੋ ਜੋ ਸਮਾਂ ਬੀਤਦਾ ਗਿਆ ਤਾਂ ਉਹਦੇ ਸਾਨੂੰ ਜਿਹੜਾ ਇਹ ਲਾਰੇ ਲਾਉਂਦਾ ਰਿਹਾ। ਇੱਕ ਮਾਤ ਭੈਣ ਜੀ ਪਹੁੰਚੇ ਨੇ। ਭੈਣ ਜੀ, ਤੁਸੀਂ ਕਿਹਨੂੰ ਭੇਜਣਾ ਸੀ? ਅੱਜ ਕਾਗਜ਼ ਪੱਤਰ ਭਰੇ ਹੋ?
ਬੇਟੀ ਦਾ ਬੇਟੇ ਦਾ ਜੋਬਨਦੀਪ ਨਾਮ ਦੇ।
ਅੱਛਾ,
ਤੇ ਭਾਜੀ ਅਸੀਂ ਕਿਹਾ ਵੀ ਸਾਡਾ ਇਹਨਾਂ ਆਫਰ ਲੈਟਰ ਲੈਂਦੀ ਆ ਤੇ ਸਾਨੂੰ ਕਹਿੰਦੇ ਵੀ ਸਾਨੂੰ ਇੰਨੇ ਪੈਸੇ ਦਿਓ।
ਕਿੱਥੇ ਭੇਜਣਾ ਸੀ?
ਆਸਟ੍ਰੇਲੀਆ।
ਆਸਟ੍ਰੇਲੀਆ। ਕਿੰਨੇ ਦੀ ਗੱਲ ਹੋਈ ਸੀ?
ਸਾਢੇ ਤਿੰਨ ਇਹਨਾਂ ਨੇ ਪੰਦਰਾਂ ਲੱਖ, ਸਾਢੇ ਪੰਦਰਾਂ ਲੱਖ ਤੱਕ ਕਿਹਾ ਸੀਗਾ। ਤੇ ਚਲੋ ਅਸੀਂ ਕਿਹਾ ਵੀ ਠੀਕ ਆ। ਕਹਿੰਦੇ ਵੀ ਪੈਕੇਜ ਹੈ ਤੇ ਤੁਸੀਂ ਨਾ ਥੋੜੇ ਪੈਸੇ ਜਮ੍ਹਾਂ ਕਰਾਓ, ਚਾਰ ਲੱਖ। ਤਮੰਨਾ ਮੈਮ ਨਾਲ ਸਾਡੀ ਗੱਲ ਹੁੰਦੀ ਰਹੀ, ਸਾਨੂੰ ਉਹਨਾਂ ਦੇ ਸਾਹਮਣੇ ਨਹੀਂ ਹੋਏ, ਆਪ ਨਹੀਂ ਆਏ। ਤੇ ਆਫਰ ਲੈਟਰ ਲੈਂਦੀ ਜੀ ਜੀਟੀ ਲਈ ਟਾਈਮ ਲੱਗਣਾ ਆ। ਅਸੀਂ ਕਿਹਾ ਵੀ ਸਾਡਾ ਟਾਈਮ ਲੰਘਣ ਦਿਆ ਆ, ਸਾਡੀ ਐਕਸਪਾਇਰ ਨਾ ਹੋ ਜੇ ਬੱਚੇ ਦੀ ਪੀਟੀ। ਨਹੀਂ ਜੀ, ਅਸੀਂ ਲੈ ਆਵਾਂਗੇ, ਲੈ ਆਵਾਂਗੇ। ਮੁੜ ਕੇ ਤਮੰਨਾ ਮੈਮ ਦੀ ਮੈਰਿਜ ਹੋ ਗਈ, ਇਹਨਾਂ ਬਹਾਨੇ ਲਾਣੇ ਸ਼ੁਰੂ ਕਰਤੇ। ਮੈਂ ਆਈ ਇੱਥੇ, ਖਰਾਬੀ ਜੀ ਆ, ਬਹੁਤ ਖਰਾਬੀ ਹੋਣ ਡਈ। ਮੈਂ ਜਾ ਕੇ ਗੱਲ ਕੀਤੀ ਆ, ਨਹੀਂ ਇਹ ਨਾ ਸਟਾਫ ਉਹ ਹੀ ਨਹੀਂ ਹੈਗਾ ਸੀ, ਬਦਲ ਚੁੱਕਿਆ।
ਤੁਸੀਂ ਪੁੱਛਿਆ ਜਾ ਕੇ ਵੀ ਕਦੋਂ ਭੇਜਣਾ ਮੈਂ, ਸਾਡੇ ਪੈਸੇ ਵੀ ਚਾਰ ਲੱਖ ਚੱਲ ਗਿਆ ਤੁਹਾਨੂੰ, ਕਦੋਂ ਸਾਡੇ ਬੱਚਿਆਂ ਨੂੰ ਬਾਹਰ ਭੇਜਣਾ? ਤੁਹਾਡੀ ਗੱਲ ਹੋਈ ਹੈ ਨਾਲ?
ਹਾਂਜੀ, ਹੋਈ ਆ। ਤੇ ਕਿ ਬਸ ਅਸੀਂ ਨਾ ਜਨਵਰੀ ਤੱਕ, ਫਰਵਰੀ ਤੱਕ ਤੁਹਾਡਾ ਆ ਜਾਏਗਾ ਵੀਜ਼ਾ। ਪਰ ਇਹਨਾਂ ਨੇ ਕੁਛ ਨਹੀਂ, ਅੱਗੋਂ ਸਟਾਫ ਚੇਂਜ ਹੋ ਗਿਆ ਆ, ਥੋੜਾ ਸ਼ੱਕ ਹੋਇਆ। ਫਿਰ ਹੋਰ ਕੋਈ ਅਸਿਸਟੈਂਟ ਇਹਨਾਂ ਰੱਖਿਆ ਅੱਗੇ ਰਿਸੈਪਸ਼ਨ ਤੇ, ਉਹਨਾਂ ਨੰਬਰ ਦੇ ਦਿੱਤਾ, ਕੌਸ਼ਿਕ ਸਰ ਸਾਡੇ ਨਾਲ ਗੱਲ ਕਰੋ, ਸਾਡੇ ਨਾਲ ਇਹ ਨਾ ਸਾਡਾ ਕੇਸ ਚੱਲਣ ਦਿਆ, ਬਸ ਅਸੀਂ ਨਾ ਮਈ ਤੱਕ ਹੋ ਜਾਣਾ ਸਾਡਾ ਰਫਾ ਦਫਾ।
ਤੁਸੀਂ ਇਸ ਸੰਬੰਧ 'ਚ ਕਦੀ ਪੁਲਿਸ ਨੂੰ ਦਰਖਾਸਤ ਦਿੱਤੀ ਹੈ, ਕੋਈ ਕਾਰਵਾਈ ਕਰਾਈ ਇਹਦੇ ਖਿਲਾਫ ਕੋਈ?
ਅਸੀਂ ਨਹੀਂ ਕੀਤੀ ਹੈਗੀ। ਸਾਨੂੰ ਇਹਨਾਂ ਨੇ ਕਿਹਾ ਸੀ ਵੀ ਤੁਹਾਡਾ ਆ ਜਾਏ, ਫਿਰ ਹੁਣ ਫੋਨ ਨਹੀਂ ਚੁੱਕ ਰਹੇ। ਤੇ ਮੈਂ ਫਿਰ ਆਈ ਹਾਂ ਦੋ ਚਾਰ ਵਾਰੀ ਸਰ, ਫਿਰ ਉਹਨਾਂ ਨੇ ਨੰਬਰ ਦਿੱਤਾ ਵੀ ਤੁਸੀਂ ਲਓ ਤੇ ਇੱਥੇ ਗੱਲ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਲੋਕ ਸੋਹਣੇ ਭਵਿੱਖ ਵਾਸਤੇ ਆਪਣੇ ਬੱਚਿਆਂ ਦਾ ਲੱਖਾਂ ਰੁਪਈਏ ਜਿਹੜੇ ਨੇ ਦਾਅ ਤੇ ਲਾ ਦਿੰਦੇ ਨੇ, ਪਰ ਕਿਤੇ ਨਾ ਕਿਤੇ ਨਾ ਬੱਚੇ ਜਿਹੜੇ ਆ ਬੱਚਿਆਂ ਦੀ ਜ਼ਿੰਦਗੀ ਬਣ ਜੇ, ਪਰ ਅੱਜ ਠੱਗਿਆ ਮਹਿਸੂਸ ਕਰ ਰਹੇ ਨੇ ਆਪਣੇ ਆਪ ਨੂੰ, ਕਿਉਂਕਿ ਬੱਚਿਆਂ ਦੀ ਜਿਹੜਾ ਭਵਿੱਖ ਨਹੀਂ ਬਣਿਆ, ਇੱਕ ਠੱਗੀ ਦਾ ਸ਼ਿਕਾਰ ਹੋ ਗਏ ਨੇ। ਵੱਡੀ ਠੱਗੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਸਾਹਿਬ ਸਾਹਮਣੇ ਆਈ ਆ। ਇੱਕ ਨੌਜਵਾਨ ਸਾਡੇ ਨਾਲ ਗੱਲਬਾਤ ਕਰਾਂਗੇ। ਵੀਰੇ ਕੀ ਨਾਂ ਆ, ਕਿੱਥੋਂ ਆਏ ਜੇ, ਕਿਸ ਤਰ੍ਹਾਂ ਰਾਬਤਾ ਹੋਇਆ ਤੇ ਕਿਹੜੇ ਮੁਲਕ ਜਾਣਾ ਸੀ?
ਮੈਂ ਸਰ ਪਠਾਨਕੋਟ ਤੋਂ ਆਇਆ, ਮੇਰਾ ਨਾਮ ਮਾਣਿਕ ਹੈ। ਮੇਰਾ ਇਹਦਾ ਨਾਲ ਰਾਬਤਾ ਹੋਇਆ ਜੀ ਨੈਟ ਥਰੂ। ਮੈਂ ਬਾਕੀ ਇੱਥੇ ਆ ਕੇ ਪਤਾ ਪੁਤਾ ਕੀਤਾ, ਸਾਰਾ ਕੁਝ ਠੀਕ ਲੱਗਿਆ ਜੀ।
ਕਿੱਥੇ ਜਾਣਾ ਸੀ, ਕਿੰਨੇ ਪੈਸਿਆਂ ਦੀ ਗੱਲ ਹੋਈ ਸੀ?
ਮੈਂ ਨਿਊਜ਼ੀਲੈਂਡ ਜਾਣਾ ਸੀਗਾ। ਮੇਰੀ ਗੱਲ ਹੋਈ ਸੀਗੀ ਪੰਜ ਲੱਖ ਪੈ ਗਏ ਸੀਗਾ ਤੇ ਤੇਰਾਂ ਲੱਖ ਰੁਪਏ ਮੇਰੀ ਆਫਰ ਲੈਟਰ ਤੇ ਫੀਸ ਆਈ ਸੀਗੀ, ਜੋ ਕਿ ਟੋਟਲ ਬਣਦਾ ਸੀ ਅਠਾਰਾਂ ਲੱਖ। ਇਹਨਾਂ ਨੇ ਮੈਨੂੰ ਕਿਹਾ ਸੀਗਾ ਫੀਸ ਤੂੰ ਆਪਣੇ ਅਕਾਊਂਟ 'ਚੋਂ ਦੇਣੀ ਹੈ, ਜਿਹੜਾ ਪੈਕੇਜ ਆ ਉਹ ਸਾਨੂੰ ਦੇਣਾ। ਅਸੀਂ ਕਿਹਾ ਚਲੋ ਠੀਕ ਹੈ ਜੀ। ਜੋ ਕਿ ਮੇਰੀ ਇਹਨਾਂ ਨੇ ਕਿਹਾ ਸੀ ਕਿ ਢਾਈ ਲੱਖ ਪਹਿਲਾਂ ਦੇਣਾ, ਢਾਈ ਲੱਖ ਬਾਅਦ 'ਚੋਂ ਦੇਣਾ। ਤੇ ਮੈਂ ਇਹਨਾਂ ਨੂੰ ਜੀ ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਢਾਈ ਲੱਖ ਦੇ ਗਿਆ ਸੀਗਾ। ਤੇ ਉਹਨਾਂ ਨੇ ਮੇਰੇ ਨਾਲ ਐਗਰੀਮੈਂਟ ਕੀਤਾ ਸੀਗਾ ਕਿ ਤੇਰਾ ਵੀਜ਼ਾ ਦੋ ਮਹੀਨਿਆਂ 'ਚ ਆ ਜਾਏਗਾ। ਉੱਥੇ ਤਜਿੰਦਰ ਸਿੰਘ ਬੈਠਾ ਸੀਗਾ, ਪ੍ਰਭਸਰਨ ਸਿੰਘ ਦਾ ਮੈਨੇਜਰ। ਪਹਿਲਾਂ ਮੇਰੀ ਗੱਲ ਹੋਈ ਜੀ ਪਵਨਦੀਪ ਨਾਲ, ਉਸ ਤੋਂ ਬਾਅਦ ਮੇਰੀ ਗੱਲ ਹੋਈ ਸਾਕਸ਼ੀ ਨਾਲ। ਜਦੋਂ ਮੈਂ ਪੈਸੇ ਦੇਣ ਆਇਆ, ਸਾਕਸ਼ੀ ਨੇ ਮੇਰੇ ਕੋਲ ਪੈਸੇ ਲਏ ਆ, ਤਜਿੰਦਰ ਸਿੰਘ ਉੱਥੇ ਬੈਠਾ ਸੀਗਾ, ਮੋਤਵਾਰ ਬੰਦਾ। ਉਸ ਤੋਂ ਬਾਅਦ ਇਹ ਮੈਨੂੰ ਲਾਰਾ ਲੱਪਾ ਲਾਏ ਰੱਖਿਆ। ਉਸ ਤੋਂ ਬਾਅਦ ਇਹਨਾਂ ਨੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਮੇਰੇ ਤੇ।
ਮੈਨੂੰ ਦੱਸੋ ਵੀ ਕਿੰਨੀ ਕੁ ਮਿਹਨਤ ਨਾਲ ਪੈਸੇ ਦਿੱਤੇ ਸੀ ਮਾਂ-ਬਾਪ ਤੁਹਾਡੇ, ਪਿਤਾ ਕੀ ਕੰਮ ਕਰਦੇ ਨੇ, ਸੁਪਨੇ ਕਿੰਨੇ ਕੁ ਦੇਖੇ ਸੀ ਬਾਹਰ ਦੇ ਵੀ ਬਾਹਰ ਜਾਵਾਂਗੇ, ਕਰਜ਼ਾ ਮੋੜ ਦਾਂਗੇ, ਇੰਨੇ ਲੱਖ ਪੈਸੇ ਚੁੱਕਣੇ, ਕਿ ਲੱਗਦਾ ਵੀ ਕਰਜ਼ਾ ਚੁੱਕ ਕੇ ਬਾਹਰ ਜਾਓਗੇ ਤੁਸੀਂ?
ਹਾਂਜੀ ਸਰ, ਅਸੀਂ ਕਰਜ਼ਾ ਚੁੱਕ ਕੇ ਜਾਣਾ ਸੀਗਾ। ਸਾਡੀ ਦੁਕਾਨ ਸੀਗੀ, ਅਸੀਂ ਉਹ ਵੇਚੀ ਸੀਗੀ ਤੇ ਅਸੀਂ ਵੇਚ ਕੇ ਤੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ। ਹੁਣ ਨਾ ਸਾਡੇ ਕੋਲ ਗੱਲ ਕਰਨ ਡਿਆ, ਨਾ ਇਹ ਸਾਡੀ ਗੱਲ ਮੰਨਣ ਡਿਆ।
ਕੀ ਲੱਗਦਾ ਨਹੀਂ ਦੁਕਾਨ ਵੀ ਗਈ ਆ, ਬਾਹਰ ਵੀ ਨਹੀਂ ਭੇਜਿਆ, ਹੋਰ ਰਕਮ ਥੱਲੇ ਆ ਗਏ ਹੋ, ਕੀ ਲੱਗਦਾ ਕਾਰੋਬਾਰ ਜਿਹੜਾ ਇੱਥੇ ਮਾੜਾ ਮੋਟਾ ਚੱਲਦਾ ਸੀ ਦੁਕਾਨਦਾਰੀ ਉਹ ਵੀ ਬੰਦ ਹੋ ਗਈ ਹੁਣ?
ਹਾਂਜੀ ਸਰ, ਬਿਲਕੁਲ ਬੰਦ ਹੋ ਗਈ ਆ। ਅਸੀਂ ਸੋਚਿਆ ਸੀਗਾ ਕਿ ਇੱਥੇ ਆ ਕੇ ਆਪਣੇ ਵਧੀਆ ਸੈੱਟ ਹੋ ਜਾਂਗੇ, ਬਟ ਇਹਨਾਂ ਨੇ ਸਾਡਾ ਕੋਈ ਨਹੀਂ ਕੰਮ ਕੀਤਾ, ਨਾ ਕੁਛ ਕੀਤਾ। ਘੱਟੋ ਘੱਟ ਸਾਡਾ ਢਾਈ ਤਿੰਨ ਲੱਖ ਰੁਪਇਆ ਮਰਿਆ ਜੀ।
ਢਾਈ ਲੱਖ ਰੁਪਏ ਇਹਨਾਂ ਨੇ ਲਿਆ, ਬਾਕੀ ਸਾਡੀ ਆਇਲਸ ਮਰੀ ਹੈ, ਪੀਟੀ ਮਰੀ ਹੈ, ਬਾਕੀ ਸਾਡਾ ਆਉਣ ਜਾਣ ਦਾ ਖਰਚਾ ਮਰਿਆ। ਅਸੀਂ ਸਾਢੇ ਤਿੰਨ ਲੱਖ ਰੁਪਏ ਥੱਲੇ ਆ ਗਏ ਹਾਂ।
ਮੈਨੂੰ ਇਹ ਦੱਸੋ ਵੀ ਇਹ ਜਿਹੜੇ ਦਫ਼ਤਰ ਨੇ, ਪੂਰੇ ਪੰਜਾਬ ਵਿੱਚ ਦਫ਼ਤਰ ਨੇ ਕਿ ਇਕੱਲੇ ਅੰਮ੍ਰਿਤਸਰ ਸਾਹਿਬ ਵਿੱਚ ਦਫ਼ਤਰ ਹੈਗੇ ਨੇ ਇਹਦੇ?
ਇਸ ਬੰਦੇ ਦੇ ਚਾਰ ਦਫ਼ਤਰ ਨੇ, ਅੰਮ੍ਰਿਤਸਰ, ਬਟਾਲਾ, ਚੰਡੀਗੜ੍ਹ ਤੇ ਰਿਸ਼ੀਕੇਸ਼, ਤੇ ਚਾਰੋਂ ਦਫ਼ਤਰ ਬੰਦ ਆ।
ਚਾਰੋਂ ਦਫ਼ਤਰ ਬੰਦ।
ਹਾਂਜੀ।
ਮੈਨੂੰ ਇਹ ਦੱਸੋ ਵੀ ਕਦੀ ਮਿਲੇ ਹੋ ਤੁਸੀਂ ਪ੍ਰਭ ਨੂੰ, ਕਦੀ ਮਿਲੇ ਹੋ ਕਿ ਜਾਂ ਥੱਲੇ ਥੱਲੇ ਤੁਹਾਡਾ ਸੰਪਰਕ ਮਿਲ ਜਾਂਦਾ ਹੁੰਦਾ ਰਿਹਾ ਕਦੀ?
ਨਹੀਂ, ਪ੍ਰਭ ਨੂੰ ਵੀ ਇੱਕ ਵਾਰੀ ਅਸੀਂ ਅੰਮ੍ਰਿਤਸਰ ਮਿਲੇ ਸੀਗੇ ਤੇ ਉਹ ਸਾਡੇ ਨਾਲ ਮਿਲਿਆ ਨਹੀਂ ਸੀ, ਅੰਦਰ ਬੈਠਾ ਹੋਇਆ ਸੀਗਾ, ਕਹਿੰਦੇ ਸੀ ਮੀਟਿੰਗ 'ਚ ਆ। ਬਾਕੀ ਹਰ ਬੰਦੇ ਨਾਲ ਸਾਡੀ ਕੰਟੈਕਟ ਹੁੰਦਾ ਰਿਹਾ, ਗੱਲ ਹੁੰਦੀ ਰਹੀ, ਚੈਟਾਂ ਪਈਆਂ, ਅਸ਼ਲੀਨ ਮੈਡਮ ਨਾਲ ਗੱਲ ਹੁੰਦੀ ਰਹੀ ਆ, ਸਾਰਿਆਂ ਨਾਲ ਗੱਲ ਹੁੰਦੀ ਰਹੀ ਆ। ਕਿਸੇ ਨੇ ਸਾਡਾ ਫੋਨ ਨਹੀਂ ਚੁੱਕਦੇ ਹੁਣ ਕੋਈ, ਸਾਰੇ ਨੰਬਰ ਬੰਦ ਕਰ ਚੁੱਕੇ ਆ।
ਪਰ ਕਿਸ ਤਰ੍ਹਾਂ ਦੇਖਦੇ ਹੋ, ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹੋ? ਅੱਜ ਵੱਡੀ ਤਾਦਾਦ ਵਿੱਚ ਅੱਸੀ ਤੋਂ ਸੌ ਦੇ ਕਰੀਬ ਲੋਕ ਪਹੁੰਚੇ ਨੇ, ਕਿ ਲੱਗਦਾ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਵੀ ਸਾਡੇ ਨਾਲ ਵੱਡੀ ਠੱਗੀ ਹੋ ਚੁੱਕੀ ਹੈ?
ਬਿਲਕੁਲ ਸਰ, ਅਸੀਂ ਠੱਗਿਆ ਮਹਿਸੂਸ ਕਰ ਰਹੇ ਹਾਂ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਸਾਡਾ ਹੱਲ ਕੀਤਾ ਜਾਏ। ਕਈ ਬੰਦਿਆਂ ਨੇ ਪੈਸੇ ਚੁੱਕ ਕੇ ਦਿੱਤੇ, ਕਈ ਬੰਦਿਆਂ ਨੇ ਲੋਨ ਲਿਆ, ਕਈ ਬੰਦਿਆਂ ਨੇ ਜ਼ਮੀਨਾਂ ਵੇਚੀਆਂ। ਕੋਈ ਬੰਦੇ ਰੋ ਰਹੇ, ਕੋਈ ਬੰਦੇ ਕਰ ਰਹੇ ਆ ਜੀ। ਇਹਨਾਂ ਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ, ਕੋਈ ਕੁਛ ਨਹੀਂ ਕਰ ਰਹੇ। ਹੁਣ ਸਾਡੀ ਪ੍ਰਸ਼ਾਸਨ ਅੱਗੇ ਵੀ ਮੰਗ ਆ, ਸਾਡੀ ਬਣਦੀ ਕਾਰਵਾਈ ਕੀਤੀ ਜਾਏ ਤੇ ਸਾਡੇ ਪੈਸੇ ਮੋੜੇ ਜਾਣ।
ਕੀ ਲੱਗਦਾ ਕੋਈ ਇਹਨਾਂ ਦੇ ਪਹਿਲਾਂ ਲਾਇਸੈਂਸ ਵਗੈਰਾ ਚੈੱਕ ਕਰਨੇ ਚਾਹੀਦੇ ਨੇ, ਵਾਕਈ ਅਸਲੀ ਏਜੰਟ ਨੇ ਜਾਂ ਫਰੋਡ ਕਰਦੇ ਨੇ? ਕੀ ਲੱਗਦਾ ਪੁੱਛ ਪੜਤਾਲ ਵੀ ਸਾਨੂੰ ਕੁਝ ਥੋੜ੍ਹੀ ਜਿਹੀ ਕਰਨੀ ਚਾਹੀਦੀ ਇਹਨਾਂ ਲੋਕਾਂ ਦੇ ਖਿਲਾਫ?
ਕਰਨੀ ਚਾਹੀਦੀ ਜੀ। ਅਸੀਂ ਆਪਣੇ ਲੈਵਲ ਤੇ ਕੀਤੀ ਸੀਗੀ, ਇਹਨਾਂ ਨੇ ਲਾਇਸੈਂਸ ਰੱਖਿਆ ਹੋਇਆ ਸੀਗਾ, ਅਸੀਂ ਚੈੱਕ ਨਹੀਂ ਕੀਤਾ ਕਿ ਓਰੀਜਨਲ ਹੈ, ਡੁਪਲੀਕੇਟ ਹੈ। ਬਾਕੀ ਇਹਨਾਂ ਨੇ ਦੋ ਤਿੰਨ ਹਜ਼ਾਰ ਬੱਚਾ ਭੇਜਿਆ ਸੀਗਾ ਸਾਨੂੰ ਕਹਿੰਦੇ, ਤੇ ਅਸੀਂ ਫੋਟੋਆਂ ਫੋਟੋਆਂ ਦੇਖਿਆ ਤੇ ਸੱਚ ਲੱਗਿਆ ਸਾਨੂੰ। ਜਦੋਂ ਅਸੀਂ ਇਹਦੇ ਦਫ਼ਤਰ ਗਏ ਆ, ਕਾਫੀ ਬੰਦੇ ਉੱਥੇ ਬੈਠੇ ਸੀਗੇ, ਕਹਿੰਦੇ ਸੀਗੇ ਕਿ ਅਸੀਂ ਇਹ ਬੱਚਾ ਬਾਹਰ ਭੇਜਿਆ, ਇਹ ਵੀਜ਼ਾ ਭੇਜਿਆ, ਇਹ ਕੀਤਾ। ਸਾਨੂੰ ਬਾਰ-ਬਾਰ ਫੋਟੋਆਂ ਭੇਜੀਆਂ ਗਈਆਂ ਕਿ ਅਸੀਂ ਇਹ ਦੇਖੋ, ਇਹ ਵੀ ਬੱਚਾ ਭੇਜਤਾ, ਇਹ ਵੀ ਬੱਚਾ ਭੇਜਤਾ। ਸਾਡਾ ਦਿਲ ਉਕਸਾਇਆ ਗਿਆ।
ਕੀ ਲੱਗਦਾ ਨਹੀਂ ਜਿਹੜਾ ਬੰਦਾ ਬਾਰ-ਬਾਰ ਫੋਟੋਆਂ ਭੇਜ ਰਿਹਾ, ਕਿਤੇ ਸਾਡੇ ਵੀ ਮਨ 'ਚ ਜਵਾਬ ਆਉਂਦਾ ਵੀ ਸ਼ਾਇਦ ਸਾਨੂੰ ਲਾਲਚ ਦੇ ਰਿਹਾ, ਸਾਨੂੰ ਇੱਕ ਵਿਸ਼ਵਾਸ ਬਣਾ ਰਿਹਾ ਵਾ, ਥੋੜ੍ਹਾ ਮਨ 'ਚ ਖੜਕਦਾ ਗੱਲ ਨੂੰ ਵੀ ਇਹ ਕਿਉਂ ਸਾਨੂੰ ਇਸ ਤਰ੍ਹਾਂ ਕਰ ਰਿਹਾ, ਕੀ ਲੱਗਦਾ ਸ਼ਾਇਦ ਕਿਤੇ ਫਰੋਡ ਹੀ ਨਾ ਹੋਵੇ ਕਿਤੇ?
ਨਹੀਂ ਸਰ, ਸਾਡੇ ਦਿਮਾਗ 'ਚ ਇਹ ਸੀਗਾ ਕਿ ਬਾਰ-ਬਾਰ ਇਹ ਸਾਨੂੰ ਫੋਟੋਆਂ ਭੇਜਦਾ, ਵਿਸ਼ਵਾਸ ਹੋ ਰਿਹਾ ਸੀਗਾ ਕਿ ਸੱਚੀ ਬੱਚੇ ਭੇਜ ਰਿਹਾ, ਕਿਉਂਕਿ ਜਿਸ ਬੰਦੇ ਦੀ ਫੋਟੋ ਭੇਜਦਾ ਸੀਗਾ ਉਹ ਬੱਚਾ ਸੱਚੀ ਵੈਰੀਫਾਈ ਕੀਤਾ ਜਾਂਦਾ ਸੀ ਤੇ ਉਹ ਬਾਹਰ ਹੁੰਦਾ ਸੀਗਾ। ਸਾਨੂੰ ਲੱਗਦਾ ਸੀ ਕਿ ਇਹਦੇ ਥਰੂ ਗਿਆ, ਤੇ ਕਈ ਬੱਚਿਆਂ ਨਾਲ ਅਸੀਂ ਗੱਲ ਵੀ ਕੀਤੀ ਸੀ ਤੇ ਉਹ ਕਹਿੰਦੇ ਕਿ ਅਸੀਂ ਇਹਦੇ ਥਰੂ ਗਏ ਆ। ਪਤਾ ਨਹੀਂ ਸਰ ਹੁਣ ਕੀ ਹੋਇਆ, ਕੀ ਨਹੀਂ ਬਣਿਆ ਸਾਡੇ ਨਾਲ, ਸਾਡੇ ਨਾਲ ਠੱਗੀ ਕੀਤੀ ਗਈ ਆ।
ਸੁਪਨੇ ਕੀ ਦੇਖੇ ਸੀ ਜਦੋਂ ਬਾਹਰ ਜਾਣਾ ਜਾਣਾ ਸੀ, ਕੀ ਕੀ ਸੁਪਨੇ ਦੇਖੇ ਸੀ ਤੁਸੀਂ?
ਸਰ, ਸਭ ਤੋਂ ਪਹਿਲਾਂ ਤਾਂ ਇਹੀ ਦੇਖਿਆ ਸੀ ਕਿ ਘਰ ਦਾ ਪੈਸਾ ਮੋੜਾਂਗੇ, ਜੋ ਉਹਦੇ ਕੋਲ ਲਵਾਂਗੇ, ਜੋ ਕਿਸੇ ਹੋਰ ਕੋਲ ਚੁੱਕਾਂਗੇ। ਆਪਣਾ ਹੁਣ ਦੇਖਿਆ ਜਾਏ ਤੇ ਸਾਡੇ ਕੋਲ ਜੋ ਸੀਗਾ ਉਹ ਵੀ ਅਸੀਂ ਗਏ ਆ।
ਅ, ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਨੇ, ਕਿੱਥੇ ਅ, ਵੀਜ਼ਾ ਕਿੱਥੋਂ ਦਾ ਲਵਾਉਣਾ ਸੀ ਤੇ ਕਿਹਦੇ ਲਵਾਉਣ ਵਾਸਤੇ ਭੇਜਿਆ ਸੀ?
ਮੈਂ ਬੇਟੀ ਦਾ ਵੀਜ਼ਾ ਲਵਾਉਣਾ ਸੀ ਜੀ ਮੋਹਾਲੀ ਤੋਂ ਜੀ।
ਹਾਂ, ਮੋਹਾਲੀ ਤੋਂ ਆਏ ਹੋ।
ਉਸ ਟਾਈਮ ਇਹਨਾਂ ਦਾ ਜਿਹੜਾ ਹੈੱਡ ਆਫਿਸ ਹੈ ਜੀ, ਉਹ ਮੋਹਾਲੀ ਦਾ ਜੀ।
ਅੱਛਾ।
ਅਤੇ ਦੋ ਹਜ਼ਾਰ ਤੇਈ ਦੇ ਦੇ ਗੱਲਬਾਤ ਹੋਈ ਸੀ ਜੀ ਇਹਦੇ ਨਾਲ ਸਾਡੀ। ਬਸ ਉਹਦੇ ਬਾਅਦ ਜੀ ਸਾਨੂੰ ਕਹਿੰਦਾ ਵੀ ਤੁਹਾਡਾ ਵੀ ਪੰਦਰਾਂ ਲੱਖ ਦਾ ਪੈਕੇਜ ਹੈ ਜੀ, ਚਾਰ ਲੱਖ ਰੁਪਏ ਤੁਸੀਂ ਸਾਨੂੰ ਪਹਿਲੇ ਦੇ ਦਿਓ ਅਤੇ ਉਹਦੇ ਬਾਅਦ ਅਸੀਂ ਆਪਣੀ ਕਾਰਵਾਈ ਜਿਹੜੀ ਹੋਊਗੀ ਉਹ ਕਰੂੰਗੇ ਜੀ। ਫਿਰ ਇਹਨੇ ਸਾਨੂੰ ਇੱਕ ਕੇਰਨਾ ਬੈਂਕ ਹੈ ਜੀ, ਇੱਕ ਆਈ ਸੀ ਆਈ ਬੈਂਕ ਹੈ ਜੀ, ਇੱਕ ਪੰਜਾਬ ਨੈਸ਼ਨਲ ਸਿੰਧ ਬੈਂਕ ਹੈ ਜੀ, ਇਹਨਾਂ 'ਚ ਇਹਨੇ ਖਾਤੇ ਖੁਲ੍ਹਾਏ ਹੈ। ਅਤੇ ਉਹ ਕਹਿੰਦਾ ਵੀ ਇਹ ਜਿਹੜੀ ਏ ਟੀ ਐਮ, ਚੈੱਕ ਬੁੱਕ ਅਤੇ ਪਾਸਬੁੱਕ ਜਿਹੜੀ ਵੀ ਹੈਗੀ ਹੈ, ਇਹ ਤਿੰਨੇ ਚੀਜ਼ਾਂ ਵੀ ਮੈਨੂੰ ਦੇ ਦਿਓ, ਵੀ ਸਾਡੇ ਮੋਹਾਲੀ ਦਫ਼ਤਰ 'ਚ ਜਮ੍ਹਾਂ ਕਰਾ ਦਿਓ ਤਿੰਨੇ ਬੈਂਕਾਂ ਦੀ ਜੀ। ਇਹ ਤਿੰਨੇ ਬੈਂਕਾਂ ਦੀ ਜੀ ਸਾਰਾ ਕੁਝ ਕਢਾ ਕੇ, ਚੈੱਕ ਬੁੱਕ ਵੀ, ਏ ਟੀ ਐਮ ਵੀ ਅਤੇ ਇਹਨਾਂ ਨੂੰ ਦੇ ਦਿੱਤੇ ਤੇ ਜੀ ਅਸੀਂ ਸਾਰਾ। ਉਹਦੇ ਬਾਅਦ ਫਿਰ ਪੰਜ ਪੰਜ ਚੈੱਕਾਂ ਤੇ ਮੈਨੂੰ ਕਹਿੰਦਾ ਵੀ ਸਾਈਨ ਕਰ ਦਿਓ।
ਕੀ ਲੱਗਦਾ ਨਹੀਂ ਸਿਆਣ ਕਰਕੇ ਕਿਤੇ ਆਪਣੇ ਆਪਣੇ ਹੱਥ ਵੱਢ ਕੇ ਦੇ ਰਹੇ ਹੋ? ਅੱਜ ਉਹ ਚੈੱਕ ਤੁਹਾਨੂੰ ਲਾ ਕੇ ਦੇ ਰਿਹਾ, ਤੁਹਾਨੂੰ ਨੋਟਿਸ ਭੇਜ ਰਿਹਾ, ਕੀ ਲੱਗਦਾ ਨਹੀਂ ਹੱਥ ਵੱਢੇ ਗਏ ਤੁਹਾਡੇ?
ਇਹਨੇ ਲਾਤਾ ਜੀ ਆਈ ਸੀ ਆਈ ਬੈਂਕ 'ਚ ਪੈ- ਚੈੱਕ ਲਾਤਾ ਜੀ ਮੇਰਾ। ਜਦ ਮੈਨੂੰ ਅਹ, ਦਰਖਾਸਤ ਲਿਖਾਈ ਜੀ ਮੋਹਾਲੀ ਥਾਣੇ 'ਚ ਦਰਖਾਸਤ ਲਗਾਈ, ਰਾਜ ਕੁਮਾਰ ਐਸ ਏ ਐਸ ਆਈ ਤਾਂ ਜੀ, ਉਹਦੇ ਨੇ ਦਰਖਾਸਤ ਲਿਖਾਈ ਜੀ। ਇਹਨੂੰ ਬੁਲਾਇਆ ਫਿਰ ਉਹਨਾਂ ਨੇ, ਬੁਲਾ ਕੇ ਫਿਰ ਸਾਰੀ ਗੱਲਬਾਤ ਹੋਈ ਜੀ ਉਹਦੇ ਨਾਲ। ਇਹਨੂੰ ਕਹਿੰਦਾ ਵੀ ਪ੍ਰਭਜੋਤ ਨੂੰ ਵੀ ਤੇਰੇ ਕੋਲ ਇੱਥੇ ਦਾ ਲਾਇਸੈਂਸ ਹੈਗਾ? ਤੇ ਕਹਿੰਦਾ ਵੀ ਲਾਇਸੈਂਸ ਤਾਂ ਹੈ ਨਹੀਂ ਮੇਰੇ ਕੋਲ। ਜੇ ਤੇਰੇ ਕੋਲ ਲਾਇਸੈਂਸ ਹੈ ਤਾਂ ਤੂੰ ਇੱਦਾਂ ਕਿੱਦਾਂ ਬੈਠਿਆ ਉਰੇ ਖੋਲ੍ਹ ਕੇ? ਮੈਂ ਗੋਲ ਮੋਲ ਜੀ ਗੱਲ ਕਰਕੇ ਜੀ ਉੱਥੇ ਤੇ ਪਤਾ ਨਹੀਂ ਲੱਗਿਆ ਇਹਦਾ ਕਿਹੜੇ ਪਾਸੇ ਨੂੰ ਨਿਕਲ ਗਿਆ ਜੀ ਇਹ।
ਬਿਲਕੁਲ ਬਿਲਕੁਲ ਭਾਈ ਸਾਹਿਬ ਰੋਪੜ ਤੋਂ ਆਏ ਨੇ, ਤੁਸੀਂ ਦੇਖ ਸਕਦੇ ਹੋ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਅਤੇ ਇਹਨਾਂ ਦਾ ਕਹਿਣਾ ਵੀ ਕੋਈ ਏਜੰਟ ਕੋ ਲਾਇਸੈਂਸ ਵੀ ਜਿਹੜਾ ਨਹੀਂ ਹੈਗਾ। ਬਾਪੂ ਜੀ, ਤੁਸੀਂ ਕਿਹਦੇ ਪੈਸੇ ਦਿੱਤੇ ਸੀ, ਕਿਹਨੂੰ ਬਾਹਰ ਭੇਜਣਾ ਸੀ, ਕੀ ਕਹਿਣਾ ਚਾਹੋਗੇ? ਤੇ ਨੌ ਨੂੰ ਭੇਜਣਾ ਸੀ, ਕਿੱਥੇ?
ਮੈਂ ਆਪਣੀ ਨੂੰਹ ਨੂੰ ਭੇਜਣਾ ਸੀ। ਹੂੰ, ਯੂਕੇ।
ਯੂਕੇ ਭੇਜਣਾ ਸੀ। ਕਿੰਨੇ ਪੈਸੇ ਦੀ ਗੱਲ ਹੋਈ ਸੀ?
ਮੁੰਡਾ ਮੁੰਡਾ ਉੱਥੇ ਹੈ ਨਾ ਮੇਰਾ, ਉਹਦੇ ਕੋਲ ਜਾਣਾ ਹੈ।
ਅੱਛਾ,
ਚਾਰ ਲੱਖ ਰੁਪਏ ਦਿੱਤਾ ਬਾਰਾਂ 'ਚ।
ਟੋਟਲ ਕਿੰਨੀ ਗੱਲ ਹੋਈ ਸੀ? ਬਾਰਾਂ ਲੱਖ ਦੀ।
ਹੂੰ।
ਤੇ ਏਜੰਟ ਨਾਲ ਕਿਸ ਤਰ੍ਹਾਂ ਰਾਬਤਾ ਹੋਇਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੱਥੋਂ ਤੁਸੀਂ ਰਹਿਣ ਵਾਲੇ, ਕਿੱਥੋਂ ਦੇ ਹੋ?
ਏਜੰਟ ਨਾਲ ਇਹ ਵੀ ਕੋਈ ਇੱਥੇ ਯਾਰ ਬੇਲੀ ਸੀ, ਉਹ ਗਿਆ ਬਾਹਰ ਇਹਦੇ ਤੋਂ, ਉਹਨੇ ਆਖਿਆ ਉੱਥੋਂ ਲਵਾਓ, ਤਾਂ ਲਵਾਈ ਆ।
ਤੇ ਸਾਨੂੰ ਕਿੰਨਾ ਸਮਾਂ ਹੋ ਗਿਆ ਚਾਰ ਲੱਖ ਰੁਪਏ ਦਿੱਤਿਆਂ ਨੂੰ? ਉਸ ਤੋਂ ਬਾਅਦ ਤੁਸੀਂ ਪੁੱਛਗਿੱਛ ਕੀਤੀ ਆ ਵੀ ਭਾਈ ਕਦੋਂ ਭੇਜਣਾ ਵਾ, ਕੋਈ ਗੱਲਬਾਤ ਹੋਈ ਤੁਹਾਡੇ ਨਾਲ? ਕਿੰਨੇ ਚੱਕਰ ਤੁਸੀਂ ਮਾਰੇ ਉਸ ਤੋਂ ਬਾਅਦ?
ਜਦੋਂ ਆਈਦਾ ਸੀ ਉਦੋਂ ਆਂਦੇ ਸੀ ਬਸ ਹਫ਼ਤੇ ਤੱਕ, ਹਫ਼ਤੇ ਤੱਕ।
ਹੂੰ
ਮੁੜ ਕੇ ਜੇ ਪੈਸੇ ਮੰਗੇ ਤਾਂ ਤਿੰਨਾਂ ਮਹੀਨਿਆਂ ਨੂੰ ਪੈਸੇ ਮਿਲਣਗੇ।
ਹੂੰ
ਉਹ ਤਿੰਨ ਮਹੀਨੇ ਅਜੇ ਤੱਕ ਨਹੀਂ ਆਉਂਦਾ, ਦਫ਼ਤਰ ਬੰਦ ਕਰਕੇ ਗਾਂਹ ਗਿਆ।
ਇਹ ਕਦੇ ਸੋਚਿਆ ਸੀ ਵੀ ਇਸ ਤਰ੍ਹਾਂ ਇੰਨੇ ਲੋਕ ਇਕੱਠੇ ਹੋ ਜਾਣਗੇ? ਆਪਣੇ ਆਪ ਤੁਸੀਂ ਇਕੱਲੇ ਨਹੀਂ ਠੱਗੀ ਦਾ ਸ਼ਿਕਾਰ ਹੋਏ, ਆ ਕਿੰਨੇ ਦੇ ਕਰੀਬ ਲੋਕ ਹੈਗੇ ਨੇ? ਕਦੀ ਇਹ ਸੋਚਿਆ ਸੀ ਵੀ ਇੰਨੇ ਲੋਕ ਇਕੱਠੇ ਹੋ ਜਾਣਗੇ ਠੱਗੀ ਦਾ?
ਇਹ ਸਾਡਾ ਇੱਥੇ ਹੈਗਾ ਫੌਜੀ ਕਾਲੀ, ਉਹਦੇ ਨਾਲ ਸਾਰਾ ਹੋਇਆ ਸੀ।
ਹਾਂ, ਅੱਛਾ।
ਉਹ ਆਂਦਾ ਵੀ ਬੰਦੇ ਇਸ ਤਰ੍ਹਾਂ ਇਕੱਠੇ ਹੋਣੇ ਆ, ਗਰੁੱਪ ਬਣਾਈਏ ਆਪਾਂ ਤੇ ਫਿਰ ਕਾਰਵਾਈ ਹੋਣੀ ਹੈ।
ਹੂੰ ਕੀ ਲੱਗਦਾ ਜਿਵੇਂ ਤੁਸੀਂ ਗਰੁੱਪ ਬਣਾਇਆ, ਤੁਹਾਨੂੰ ਵੇਖ ਕੇ ਹੋਰ ਵੀ ਲੋਕ ਬੜੇ ਅੱਗੇ ਆ ਸਕਦੇ ਨੇ ਜਿਹਨਾਂ ਠੱਗੀ ਹੋਈ ਆ, ਉਹ ਵੀ ਲੋਕ ਇਕੱਠੇ ਹੋ ਸਕਦੇ ਨੇ ਆ ਕੇ?
ਹੋ ਸਕਦੇ।
ਹੂੰ ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਹੋਣਾ ਚਾਹੀਦਾ ਤੁਹਾਡੇ?
ਮੰਗ ਇਹ ਕਰਦੇ ਵੀ ਸਾਡੇ ਪੈਸੇ ਸਾਨੂੰ ਮਿਲ ਜਾਣ।
ਹੂੰ
ਵੀਹ ਹਜ਼ਾਰ ਦੇ ਤਾਂ ਮਿਲਦਾ ਨਹੀਂ ਇੱਥੋਂ। ਤੇ ਪ ਹਾਂ, ਪੈਸੇ ਦੀ ਤਿੰਨ ਲੱਖ ਦੀ ਤੇ ਹੈਗੀ ਆ ਤੇ ਜਾਂ ਚੈੱਕ ਆ ਦੂਜੇ ਦੀ ਨਹੀਂ, ਲੱਖ ਦੀ ਨਹੀਂ।
ਪੈਸਿਆਂ ਦੀ ਉਮੀਦ ਹੈਗੀ ਹੈ? ਚਲੋ ਪ੍ਰਮਾਤਮਾ। ਵੀਰੇ, ਕੀ ਨਾਂ ਤੇਰਾ?
ਸਿਕੰਦਰ ਸਿੰਘ ਨਾਂ ਜੀ ਮੇਰਾ।
ਸਿਕੰਦਰ ਸਿੰਘ, ਕਿੱਥੇ ਜਾਣਾ ਸੀ, ਕਿੱਥੋਂ ਦਾ ਰਹਿਣ ਵਾਲਾ ਵਾ ਤੇ ਕਿੰਨੇ ਕੁ ਪੈਸਿਆਂ ਦੀ ਜਿਹੜੀ ਪੈਕੇਜ ਕੀਤਾ ਸੀ, ਕੀ ਗੱਲਬਾਤ ਹੋਈ ਸੀ?
ਪਿੰਡ ਮੇਰਾ ਭਾਜੀ ਸਾਰਚੂਰ ਆ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਅੱਛਾ, ਤੇ ਕਿੱਥੇ ਜਾਣਾ ਸੀ
ਹਾਂਜੀ। ਆਸਟ੍ਰੇਲੀਆ ਦੀ ਭਾਜੀ ਫਾਈਲ ਇਹਨਾਂ ਕੋਲ ਅਪਲਾਈ ਕਰਵਾਈ ਸੀਗੀ ਤੇ ਬਾਅਦ 'ਚ ਕਰ ਕਰਾ ਕੇ ਇਹਨਾਂ ਉਹ ਗੱਲ ਲਾਰੇ ਲਾਏ ਆ, ਕੀਤਾ ਕੁਝ ਨਹੀਂ ਆ।
ਤੇ ਕਿੰਨੇ ਕੁ ਪੈਸੇ ਦੀ ਗੱਲ ਹੋਈ ਸੀ ਤੇ ਕੀ ਲੱਗਦਾ ਸੀ ਐਡਵਾਂਸ ਵੀ ਕਿੰਨੇ ਪੈਸੇ ਦਿੱਤੇ ਸੀ? ਕਿ ਲੱਗਦਾ ਸੀ ਤੁਹਾਨੂੰ ਯਕੀਨ ਹੈਗਾ ਸੀ ਵੀ ਤੁਹਾਨੂੰ ਬਾਹਰ ਭੇਜ ਦੇਗਾ ਏਜੰਟ?
ਭਾਜੀ ਇਹਨੇ ਸਾਨੂੰ ਛੋਟੀ ਇਸ ਹਿਸਾਬ ਨਾਲ ਦਿੱਤੀ ਆ ਕਿ ਜਿਹੜਾ ਸਾਨੂੰ ਤਾਂ ਲੱਗਾ ਸਾਡਾ ਵੀਜ਼ਾ ਕੱਲ੍ਹ ਆ ਗਿਆ, ਪਰਸੋਂ ਆ ਗਿਆ, ਚੌਥ ਆ ਗਿਆ। ਇਹਨੇ ਇਸ ਹਿਸਾਬ ਨਾਲ ਸਾਨੂੰ ਗਾਈਡ ਕੀਤਾ ਵਾ। ਜਦੋਂ ਅਸੀਂ ਪਹਿਲੇ ਦਿਨ ਹੀ ਗਏ ਨਾ, ਇਹਨੇ ਸਾਨੂੰ ਕਿਹਾ ਕਿ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਸਾਰਾ ਕੁਝ ਕਰਾ ਕੇ ਵੀਜ਼ਾ ਤੁਹਾਡੇ ਹੱਥ 'ਚ ਧਰ ਦਾਂਗੇ। ਉਹ ਤੋਂ ਭਾਜੀ ਹੁਣ ਮੰਨ ਲਓ ਅਸੀਂ ਕਿੰਨਾ ਗਾੜੀ ਕਿਹਨੂੰ ਪੁੱਛਣਾ ਹੁੰਦਾ ਜਾਂ ਕਰਨਾ ਹੁੰਦਾ ਕੋਈ, ਜਿੱਦਾਂ ਸਾਨੂੰ ਏਜੰਟ ਨੇ ਕੁਝ ਕਰਨਾ, ਇੰਨੀ ਸਾਨੂੰ ਨੌਲੇਜ ਹੋਵੇ ਤੇ ਅਸੀਂ ਇਹਨਾਂ ਕੋਲ ਫਸੀਏ, ਅਸੀਂ ਆਪ ਨਾ ਫਾਈਲ ਅਪਲਾਈ ਕਰ ਲਈਏ ਆਪਣੀ, ਸਾਨੂੰ ਇੰਨੀ ਨੌਲੇਜ ਹੋਵੇ ਤੇ ਉਸ ਹਿਸਾਬ ਨਾਲ ਭਾਜੀ ਆ ਕੇ ਅਸੀਂ ਇਹਨਾਂ ਕੋਲ ਫਸ ਗਏ ਆ। ਬਾਅਦ ਵਿੱਚ ਉਦੋਂ ਨਾ ਥੋੜ੍ਹਾ ਯੂਨੀਵਰਸਿਟੀਆਂ ਦਾ ਰੌਲਾ ਰੱਪਾ ਜਿਹਾ ਚੱਲਦਾ ਸੀ, ਆਸਟ੍ਰੇਲੀਆ ਥੋੜ੍ਹਾ ਬੈਨ ਜਿਹਾ ਚੱਲਣ ਡਿਆ ਸੀ। ਇਹਨੇ ਕਰ ਕਰਾ ਕੇ ਨਾ ਪੰਜ ਛੇ ਮਹੀਨੇ ਮੇਰੇ ਆਫਰ ਲੈਟਰ 'ਚ ਹੀ ਲੰਘਾ ਤੇ ਕਿ ਤੇਰੀ ਆਫਰ ਲੈਟਰ ਅੱਜ ਆਉਂਦੀ, ਕੱਲ੍ਹ ਆਉਂਦੀ ਆ। ਚਲੋ ਆਫਰ ਲੈਟਰ ਆਈ ਆ, ਇਹਨੇ ਜਿਹੜੀ ਯੂਨੀਵਰਸਿਟੀ 'ਚ ਫਾਈਲ ਲਾਈ ਆ, ਬਾਅਦ ਵਿੱਚ ਇਹਨੇ ਮੈਨੂੰ ਕਹਿ ਦਿੱਤਾ ਵਾ ਕਿ ਚਲੋ ਤੂੰ ਮੈਡੀਕਲ ਕਰਵਾ ਲਿਆ ਲੁਧਿਆਣੇ ਜਾ ਕੇ। ਮੈਂ ਮੈਡੀਕਲ ਵਗੈਰਾ ਸਾਰਾ ਕੁਝ ਕਰਵਾ ਲਿਆ ਵਾਂ। ਇਹਨੇ ਫਿਰ ਅੰਬੈਸੀ 'ਚ ਫਾਈਲ ਲਾਤੀ, ਮੈਨੂੰ ਨਹੀਂ ਪਤਾ ਲਾਤੀ ਆ ਕਿ ਨਹੀਂ ਲਾਈ, ਕਿਉਂਕਿ ਮੇਰੇ ਤੇ ਮੈਨੂੰ ਤਾਂ ਭਾਜੀ ਮੇਰੀ I D ਦਾ ਵੀ ਨਹੀਂ ਪਤਾ, ਜਿਹੜੀ I D ਆਪਾਂ ਅੰਬੈਸੀ 'ਚ ਫਾਈਲ ਲਾਉਣ ਲੱਗਿਆ ਮਤਲਬ ਭਰਦੇ ਆ ਨਾ, ਮੈਨੂੰ ਤਾਂ ਉਹਦਾ ਵੀ ਨਹੀਂ ਪਤਾ ਇਹਨੇ ਜਿਹੜਾ ਮੈਂ
ਪਰ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਗੱਲਬਾਤ ਕੀਤੀ ਹੋਈ ਵੀ ਮੇਰੀ ਆਈਡੀ ਕਿਹੜੀ ਹੈ, ਕੋਈ ਆਈਡੀ ਬਣਾਈ ਆ, ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੋਈ ਇਹਨਾਂ ਨਾਲ?
ਭਾਜੀ ਸਾਰਾ ਕੁਝ ਪੁੱਛਦੇ ਰਹੇ ਆ, ਗੱਲਬਾਤ ਵੀ ਕਰਦੇ ਰਹੇ ਆ, ਪਰ ਉਹ ਕਹਿੰਦੇ ਰਹੇ ਆ ਕਿ ਅਸੀਂ ਗਾਂਹ ਦੇ ਗਾਂਹ ਆਪਣੇ ਵਕੀਲਾਂ ਕੋਲ ਫਾਈਲ ਸਬਮਿਟ ਕਰਾਈ ਆ, ਇਹ ਸਾਰਾ ਸਾਡਾ ਹਿਸਾਬ ਕਿਤਾਬ ਉਹਨਾਂ ਕੋਲ ਆ। ਇਹ ਹਿਸਾਬ ਨਾਲ ਇਹਦਾ ਲਾਰੇ ਲੱਪੇ ਲਾ ਕੇ ਇੱਕ ਦੋ ਵਾਰੀ ਬੰਦਾ ਪੁੱਛਦਾ ਵਾ, ਫਿਰ ਦਿਮਾਗ 'ਚੋਂ ਨਿਕਲ ਜਾਂਦਾ ਵਾ, ਫਿਰ ਇਹਨਾਂ ਨੂੰ ਪੁੱਛਣ ਡੈ ਪੈਂਦਾ ਕਿ ਭਾਜੀ ਕਦੋਂ ਵੀ ਆਊਗਾ ਸਾਡਾ, ਕਦੋਂ ਨਹੀਂ ਆਊਗਾ। ਉਹ ਹਿਸਾਬ ਨਾਲ ਕਰਦਿਆਂ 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 ਤਿੰਨ ਸਾਲ ਲੰਘ ਗਏ ਆ।
ਕੀ ਲੱਗਦਾ ਕਿ ਤਿੰਨ ਸਾਲ ਲੰਬਾ ਸਮਾਂ ਹੋ ਗਿਆ ਵਾ, ਤੁਹਾਡਾ ਪੈਸਾ ਵੀ ਖਰਾਬ ਕੀਤਾ, ਤੁਹਾਡਾ ਸਮਾਂ ਵੀ ਖਰਾਬ ਕੀਤਾ ਤੇ ਤੁਹਾਡੇ ਸੁਪਨੇ ਵੀ ਜਿਹੜੇ ਨੇ ਚਕਨਾਚੂਰ ਹੋ ਗਏ ਨੇ ਕਿਤੇ?
ਭਾਜੀ ਤੁਸੀਂ ਤਿੰਨ ਸਾਲ ਵੇਖ ਲਓ, ਬਾਹਰ ਦਾ ਆਪਾਂ ਕਿਤੇ ਲਾ ਨਹੀਂ ਸਕਦੇ, ਕਿਉਂਕਿ ਤਿੰਨ ਸਾਲ ਮੰਨ ਲਓ ਆਈਲਟਸ ਐਕਸਪਾਇਰ ਹੋਈ, ਗੈਪ ਪੈ ਗਿਆ ਮੰਨ ਲਓ ਕੋਈ, ਉਹ ਤੋਂ ਬਾਅਦ ਮੰਨ ਲਓ ਕਿ ਸਾਨੂੰ ਇਹ ਲਾਰੇ ਲਾਈ ਗਿਆ, ਆਪਾਂ ਸਟੱਡੀ ਕੀ ਕਰਨੀ ਸੀ ਦੁਬਾਰਾ? ਮੰਨ ਲਓ ਸਟੱਡੀ ਕਰਨ ਤੇ ਆਪਾਂ ਫੋਰਨ ਜਾਣਾ ਸੀਗਾ, ਸਟੱਡੀ ਕਰਨ ਆਪਾਂ ਫੋਰਨ ਜਾਣਾ ਸੀ, ਤਿੰਨ ਸਾਲ ਇਹਨੇ ਸਾਡੇ ਇੱਥੇ ਬਰਬਾਦ ਕਰਤੇ, ਨਾ ਅਸੀਂ ਇੱਥੇ ਕੁਝ ਕਰ ਸਕੇ ਹਾਂ। ਹੁਣ ਮੰਨ ਲਓ ਜੇ ਅਸੀਂ ਕਿਤੇ ਫਾਈਲ ਅਪਲਾਈ ਆਪਣੀ ਕਰਦੇ ਵੀ ਹਾਂ, ਪਹਿਲਾਂ ਆਈਲਟਸ ਕਰਦੇ ਹਾਂ ਤਿੰਨ ਚਾਰ ਮਹੀਨੇ, ਕਿਉਂਕਿ ਇੱਕ ਵਾਰੀ ਸਾਰਾ ਮਾਈਂਡ ਫਰੈਸ਼ ਹੋ ਗਿਆ ਵਾ, ਸਾਰਾ ਨਵੇਂ ਸਿਰੇ ਤੋਂ ਦੁਬਾਰਾ ਆਈਲਟਸ ਕਰਨੀ ਪੈਣੀ ਆ, ਸਾਰਾ ਕੰਮ ਕਰਦੇ ਹਾਂ, ਤਿੰਨ ਸਾਲ ਦਾ ਗੈਪ ਪੈ ਗਿਆ ਵਾ, ਉਹ ਗੈਪ ਹੀ ਨਹੀਂ ਕਲੀਅਰ ਹੋਣਾ, ਕਿੱਥੋਂ ਬਾਹਰ ਜਾਵਾਂਗੇ ਆਪਾਂ ਹੁਣ? ਬਾਕੀ ਚਾਰ ਪੰਜ ਲੱਖ ਰੁਪਏ ਇਹਦੇ ਕੋਲ ਇਹਨੂੰ ਅੱਡੇ ਬੈਠੇ ਆਪਾਂ, ਨਾ ਕੋਈ ਕੰਮ ਇੱਥੇ ਕਰਨ ਜੋਗੇ ਆ।
ਕੀ ਲੱਗਦਾ ਨਹੀਂ ਇੱਥੇ ਆ ਕੇ ਵੇਖਿਆ ਵੀ ਤੁ- ਤੁਸੀਂ ਇਕੱਲੇ ਨਹੀਂ ਠੱਗੀ ਦਾ ਸ਼ਿਕਾਰ ਹੋ, ਹੋਰ ਕਿੰਨੇ ਲੋਕ ਹੋਏ ਨੇ, ਅ, ਸੱਤਰ ਤੋਂ ਅੱਸੀ ਲੋਕ ਜਿਹੜੇ ਇਕੱਠੇ ਹੋਏ ਨੇ, ਕੀ ਲੱਗਦਾ ਸਾਰੇ ਠੱਗੀ ਮਹਿਸੂਸ ਕਰ ਰਹੇ ਨੇ?
ਸੱਤਰ ਤੋਂ ਅੱਸੀ ਲੋਕ ਤੇ ਸਾਡੇ ਟੱਚ 'ਚ ਆ ਨਾ, ਬਾਕੀ ਜਿਹੜੇ ਸਾਨੂੰ ਪਤਾ ਹੀ ਨਹੀਂ ਕਿੰਨੇ ਕੁ ਆ। ਉਹਦੇ ਹੁਣ ਮੰਨ ਲਓ ਜਦੋਂ ਇੰਟਰਵਿਊ ਸੁਣਨਗੇ ਕੋਈ ਹਨਾ, ਉਸ ਹਿਸਾਬ ਨਾਲ ਕੋਈ ਲੋਕੀ ਗਾਂਹ ਉੱਭਰਨਗੇ, ਆਉਣਗੇ, ਵੇਖੋ ਵੇਖੀ ਆਉਣਗੇ, ਪਤਾ ਲੱਗੂਗਾ ਕਿੰਨੇ ਜਣੇ ਆ ਕਿੰਨੇ ਨਹੀਂ ਆ। ਹੁਣ ਯਾਨੀ ਕਿ ਸੱਤਰ ਅੱਸੀ ਜਣੇ, ਉਹ ਵੀ ਸਾਰੇ ਜਿਹੜੇ ਸੱਤਰ ਅੱਸੀ ਜਣੇ ਇਕੱਠੇ ਹੋਏ ਨਾ, ਉਹ ਵੀ ਮੰਨ ਲਓ ਕਿ ਇੱਦਾਂ ਵੀਰ ਕੋਈ ਮੰਨ ਲਓ ਕਿ ਇੱਦਾਂ ਆਫਿਸ ਆਉਂਦਾ ਸੀ, ਜਿਹਦਾ ਮੰਨ ਲਾ ਮੈਂ ਆਫਿਸ ਗਿਆ ਨਾ ਤਾਂ ਆਫਿਸ ਇਹਦੇ ਓਪਨ ਸੀਗਾ, ਫਿਰ ਮੰਨ ਲਓ ਕੋਈ ਹੋਰ ਦੂਜਾ ਵੀਰ ਆ ਗਿਆ, ਉਹਨੇ ਨੰਬਰ ਦੇ ਦਿੱਤਾ, ਜਾਂ ਤੀਜਾ ਆ ਗਿਆ, ਉਹਨੇ ਗਾਂਹ ਦੇ ਗਾਂਹ ਗਾਂਹ ਦੇ ਗਾਂਹ ਬੰਦੇ ਜੁੜਦੇ ਗਏ ਆ। ਉਹ ਅਸੀਂ ਸੱਤਰ ਅੱਸੀ ਜਣੇ ਅਸੀਂ ਗਰੁੱਪ ਇੱਕ 'ਚ ਐਡ ਹੋ ਗਏ ਆ। ਬਸ ਉਸ ਹਿਸਾਬ ਨਾਲ ਅਸੀਂ ਸਾਰਿਆਂ ਸਲਾਹ ਕਰਕੇ ਕਿ ਅਸੀਂ ਕਿਹਾ ਇਕੱਲੇ ਇਕੱਲੇ ਦੇ ਵੱਸ ਦਾ ਨਹੀਂ ਰੋਗ ਹੈਗਾ, ਜੇ ਅਸੀਂ ਕਵਾਂਗੇ ਇਕੱਲਾ ਇਕੱਲਾ ਬੰਦਾ ਜਾਵਾਂਗੇ, ਅਸੀਂ ਇੱਦਾਂ ਕਰਾਂਗੇ ਉੱਦਾਂ ਕਰਾਂਗੇ, ਸਾਨੂੰ ਇਕੱਠਿਆਂ ਨੂੰ ਰਲਣਾ ਪੈਣਾ ਵਾ, ਫਿਰ ਹੀ ਜਾ ਕੇ ਕੋਈ ਕਾਰਵਾਈ ਹੋਣੀ ਹੈ ਇਹਦੇ 'ਤੇ।
ਕੀ ਲੱਗਦਾ ਹੁਣ ਉਮੀਦ ਹੈਗੀ ਆ ਪੈਸਿਆਂ ਦੀ ਵੀ ਤਿੰਨ ਸਾਲ ਬਾਅਦ ਪੈਸੇ ਮੋੜਨ ਦੀ ਉਮੀਦ ਹੈਗੀ ਆ ਮਾਸਾ ਮੋਟਾ ਕਿ ਨਹੀਂ?
ਉਹ ਭਾਜੀ ਉਮੀਦ ਮੰਨ ਲਓ ਹੁਣ ਸਾਨੂੰ ਉਮੀਦ ਕੀ ਹੋਣੀ, ਉਹਦੇ ਪ੍ਰਸ਼ਾਸਨ ਦਾ ਹੀ ਆ, ਸਾਨੂੰ ਕੀ ਕਾਰਵਾਈ ਕਰਦਾ, ਕਿਹੜੇ ਹਿਸਾਬ ਨਾਲ ਕਾਰਵਾਈ ਕਰਦਾ ਵਾ, ਇਹ ਸਾਨੂੰ ਕੀ ਦਿਲਾਸਾ ਦਿਲਾਉਂਦਾ ਕਿ ਸਾਨੂੰ ਪੈਸੇ ਵਾਪਸ ਮਿਲਣਗੇ ਜਾਂ ਨਹੀਂ ਮਿਲਣਗੇ। ਹੁਣ ਜਿੰਨੇ ਪੈਸੇ ਦਿੱਤੇ ਮੰਨ ਲਓ ਹੁਣ ਤੁਸੀਂ ਫਰਜ਼ ਕਰੋ ਕਿਸੇ ਕੋਲ ਚਾਰ ਲੱਖ ਰੁਪਈਆ ਲੈਣਾ ਵਾ, ਹੁਣ ਤੁਸੀਂ ਭੁਲਾ ਥੋੜ੍ਹਾ ਦਵੋਗੇ, ਤੁਸੀਂ ਭੁਲਾ ਦੋਗੇ ਚਾਰ ਲੱਖ ਰੁਪਈਆ ਆਪਣਾ? ਉਹਦੇ ਬੰਦੇ ਨੂੰ ਵਾਸਤੇ ਹੁੰਦੀ ਹੈ ਕਿ ਯਾਰ ਸਾਡੀ ਚਾਰ ਲੱਖ ਰੁਪਈਆ ਦਿੱਤਾ ਵਾ, ਸਾਨੂੰ ਚਲੋ ਮਿਲ ਜੇ।
ਤਿੰਨ ਸਾਲਾਂ ਵਿੱਚ ਕਿੰਨੇ ਕੁ ਚੱਕਰ ਮਾਰੇ, ਕਿੰਨੇ ਕੁ ਦਫ਼ਤਰਾਂ ਦੇ ਗੇੜੇ ਮਾਰੇ ਨੇ, ਅ, ਕੀ ਤੁਹਾਨੂੰ ਲਾਰੇ ਲਾਉਂਦੇ ਰਹੇ ਨੇ?
ਭਾਜੀ ਸਾਲ ਡੇਢ ਦੋ ਸਾਲ ਦੇ ਨਾਲ ਸਾਡੀ ਫਾਈਲ ਹੀ ਉਡਾ ਛੜੀ ਹੈ ਨਾ। ਬਾਅਦ ਵਿੱਚ ਥੱਕ ਹਾਰ ਕੇ ਇਹਨੂੰ ਕਿਹਾ ਵਾ ਕਿ ਘਰ ਸਲਾਹ ਕਰਕੇ ਕਿਹਾ ਵਾ ਕਿ ਚੱਲ ਨਹੀਂ ਬਣਦੀ ਗੱਲ ਤੇ ਇਹਨੂੰ ਕਹਿੰਦੇ ਆ ਚੱਲ ਜਿੰਨੇ ਕਿ ਤੂੰ ਮਤਲਬ ਤੇਰਾ ਖਰਚਾ ਵਗੈਰਾ ਐਮਬੈਸੀ ਦਾ ਫੀਸ ਦਾ ਆ ਗਿਆ ਨਾ, ਤੂੰ ਆਪਣੇ ਰੱਖ ਲੈ ਤੇ ਬਾਕੀ ਸਾਡੇ ਪੈਸੇ ਵਾਪਸ ਕਰ ਦੇ। ਉਹ ਸਰ ਨਾਲ ਪੱਚੀ ਦਸੰਬਰ ਦਾ ਜਿਹੜੇ ਕਿ ਮੈਂ ਮੈਸੇਜ ਕੀਤਾ ਇਹਨਾਂ ਦੇ WhatsApp ਦੇ ਉੱਤੇ ਕਿ ਸਾਡਾ ਰਿਫੰਡ ਹੀ ਕਰ ਦਿਓ, ਫਿਰ ਜੇ ਫਾਈਲ ਨਹੀਂ ਸਾਨੂੰ ਵੀਜ਼ਾ ਨਹੀਂ ਦੇ ਸਕਦੇ, ਸਾਡੇ ਪੈਸੇ ਜਿਹੜੇ ਦਿੱਤੇ ਉਹਦਾ ਰਿਫੰਡ ਕਰ ਦਿਓ, ਕੱਟ ਕੇ ਦੇ ਦਿਓ। ਉਹ ਸਰ ਕਰੀ ਅੱਜ ਦਿੰਨੇ ਆ, ਕੱਲ੍ਹ ਦਿੰਨੇ ਆ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਉਹ ਕਰ ਕਰਾ ਕੇ ਅੱਜ ਅੱਠ ਨੌ ਮਹੀਨੇ ਹੋ ਗਏ ਆ। ਬਾਅਦ ਚ ਹੁਣ ਯਾਨੀ ਕਿ ਜਿਹੜਾ ਦਫ਼ਤਰ ਇਹਨੇ ਖੋਲ੍ਹਿਆ ਰਣਜੀਤ ਐਵਨਿਊ, ਉਹ ਵੀ ਬੰਦ ਕਰਤਾ ਵਾ, ਮੋਹਾਲੀ ਵੀ ਬੰਦ ਕਰਤਾ ਵਾ। ਹੁਣ ਫਿਰ ਕਰ ਕਰਾ ਕੇ ਫਿਰ ਆਪਾਂ ਨਾ ਕੋਈ ਸਾਡਾ ਫੋਨ ਚੁੱਕਦਾ ਵਾ, ਨੰਬਰ ਵਗੈਰਾ ਸਾਰੇ ਇਹਦੇ ਹੈਗੇ ਆ ਪਰ ਫੋਨ ਚੁੱਕਦੇ ਫੇਰ ਹੀ ਆ, ਇਹਦਾ ਨੰਬਰਾਂ ਨੂੰ ਅਸੀਂ ਕੀ ਕਰਾਂਗੇ?
ਕੀ ਲੱਗਦਾ ਨਹੀਂ ਕਿਤੇ ਅ, ਜਿਹੜੇ ਸੁਪਨੇ ਬੜੇ ਲਏ ਸੀ ਵਧੀਆ ਭਵਿੱਖ ਵਾਸਤੇ, ਉਹ ਸਾਰੇ ਸੁਪਨੇ ਕਿਤੇ ਅ, ਚਕਨਾਚੂਰ ਹੋ ਗਏ ਨੇ, ਲੱਗਦਾ ਇਹ ਚੀਜ਼?
ਭਾਜੀ ਮੰਨ ਲਓ ਸਾਡੇ ਜਦੋਂ ਸਾਡੇ ਤਿੰਨ ਸਾਲ ਜਿਹੜੇ ਸਾਡੇ ਤਿੰਨ ਸਾਲ ਸਰ ਬਾਹਰ ਜਾ ਕੇ ਸੈੱਟ ਹੁੰਦੇ ਸੀਗੇ, ਉਹ ਤਿੰਨ ਸਾਲ ਸਾਡੇ ਸਾਡੇ ਖਰਾਬ ਹੋ ਗਏ। ਸੁਪਨੇ ਤੁਸੀਂ ਆਪ ਹੀ ਹਿਸਾਬ ਲਾ ਲਓ, ਸੁਪਨੇ ਕੀ ਹੁਣ ਰਹਿ ਜਾਣਗੇ ਉੱਥੇ ਸੁਪਨੇ।
ਕੀ ਲੱਗਦਾ ਅੱਜ ਅ, ਇਕੱਠੇ ਹੋਏ ਨੇ ਵੀਰ, ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣਾ ਵਾ ਜਾਂ ਕੋਈ ਦਰਖਾਸਤ ਦੇਣੀ ਆ, ਕੀ ਲੱਗਦਾ ਕੋਈ ਕਾਰਵਾਈ ਹੋਊਗੀ ਇਸ ਦੇ ਖਿਲਾਫ?
ਉਹਦੇ ਸਰ ਹੁਣ ਪ੍ਰਸ਼ਾਸਨ ਕੋਲ ਜਾਵਾਂਗੇ, ਉਹ ਪ੍ਰਸ਼ਾਸਨ ਦੀ ਗੱਲਬਾਤ ਨੂੰ ਦੱਸਾਂਗੇ ਆਪਣੀ, ਉਹਨਾਂ ਦੀ ਸੁਣਾਂਗੇ। ਉਹਦੇ ਹੁਣ ਉਹਨਾਂ ਦੇ ਡਿਪੈਂਡ ਆ ਕਿ ਕਿਹੜੇ ਹਿਸਾਬ ਨਾਲ ਕਾਰਵਾਈ ਕਰਦੇ ਆ। ਅਸੀਂ ਤਾਂ ਬਸ ਉਹ ਗੱਲ ਕਿ ਆਪਣਾ ਪੱਖ ਹੀ ਰੱਖਣਾ, ਜਾ ਕੇ ਉਹਨਾਂ ਨੂੰ ਦੱਸਣਾ ਹੀ ਆ ਉਹਨਾਂ ਨੂੰ। ਉਹ ਤਾਂ ਬਾਕੀ ਪ੍ਰਸ਼ਾਸਨ ਤੇ ਹੀ ਆ ਕਿਹੜੇ ਹਿਸਾਬ ਦੀ ਕਾਰਵਾਈ ਕਰਦਾ, ਕਿਹੜੇ ਹਿਸਾਬ ਦੀ ਨਹੀਂ ਕਰਦਾ।
ਠੀਕ ਹੈ ਜੀ, ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਲੋਕਾਂ ਦੇ ਨਾਲ ਤੇ ਹੁਣ ਅਸੀਂ ਗੱਲਬਾਤ ਕਰਾਂਗੇ ਉਸ ਏਜੰਟ ਦੇ ਨਾਲ ਜਿਹਦਾ ਨਾਂ ਆ ਪ੍ਰਭ ਸਰ, ਜਿਹਨੂੰ ਪ੍ਰਭ ਕਹਿੰਦੇ ਨੇ, ਉਸ ਨਾਲ ਗੱਲਬਾਤ ਕਰ ਦਾਂਗੇ। ਉਸ ਦਾ ਨੰਬਰ ਜ਼ਰੂਰ ਅਸੀਂ ਇੱਕ ਦਰਸ਼ਕਾਂ ਨੂੰ ਸਾਂਝਾ ਕਰ ਦਾਂਗੇ। ਨੰਬਰ ਲਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹਦਾ ਬਾਰੇ ਕੀ ਕਹਿਣਾ, ਕਿਉਂ ਵੱਡੇ ਇਲਜ਼ਾਮ ਜਿਹੜੇ ਲਾਏ ਗਏ ਨੇ। ਤੁਸੀਂ ਦੇਖਿਆ ਨੰਬਰ ਜਿਹੜਾ ਮੈਂ ਡਾਇਲ ਕਰ ਦਿੱਤਾ ਗਿਆ ਵਾ, ਅ, ਤੁਸੀਂ ਦੇਖ ਸਕਦੇ ਹੋ ਅ, ਨੰਬਰ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਿਲਕੁਲ ਨੰਬਰ ਵਿਅਸਤ ਆ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਨੰਬਰ ਦੀ ਕੋਈ ਡਾਇਲ ਕਰਨ ਦੀ ਕੋਸ਼ਿਸ਼ ਕੀਤੀ ਆ।
ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਬਿਲਕੁਲ ਜੀ, ਨੰਬਰ ਦਾ ਵਿਅਸਤ ਆ ਰਿਹਾ ਵਾ। ਬਾਰ-ਬਾਰ ਅਸੀਂ ਟਰਾਈ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਹ ਨਾ ਹੋਵੇ ਉਹਨੂੰ ਵੀ ਮੇਰੇ ਨਾਲ ਰਾਬਤਾ ਨਹੀਂ ਕੀਤਾ ਗਿਆ, ਮੇਰਾ ਨੰਬਰ ਨਹੀਂ ਲਾਇਆ ਗਿਆ, ਮੇਰੇ ਨਾਲ ਗੱਲ ਨਹੀਂ ਹੋਈ। ਨੰਬਰ ਤੁਸੀਂ ਦੇਖ ਸਕਦੇ ਹੋ ਮਾਈਕ ਲੈਣ ਨਾਲ।
Please try later. आपके द्वारा डायल किया गया नंबर अभी व्यस्त है, कृपया कुछ समय पश्चात प्रयास करें। ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ, ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਬਿਲਕੁਲ ਜੀ, ਦੋ ਵਾਰੀ ਅਸੀਂ ਨੰਬਰ ਡਾਇਲ ਕਰ ਦਿੱਤਾ ਗਿਆ ਚੱਲਦੇ ਇੰਟਰਵਿਊ ਦੇ ਵਿੱਚ, ਪਰ ਨੰਬਰ ਜਿਹੜਾ ਉਹਦਾ ਬਿਜ਼ੀ ਆ ਰਿਹਾ ਵਾ, ਪਤਾ ਨਹੀਂ ਬਿਜ਼ੀ ਲਗਾ ਦਿੱਤਾ ਗਿਆ ਵਾ ਜਾਂ ਕੀ ਗੱਲਬਾਤ ਹੈ ਜਾਂ ਕਿਸ ਤਰ੍ਹਾਂ ਗੱਲ ਕਰ ਰਿਹਾ। ਜੇਕਰ ਉਹਦੇ ਕੋਲ ਨੰਬਰ ਸਾਡਾ ਪਹੁੰਚਦਾ, ਪ੍ਰਭ ਕੋਲ, ਇੱਕ ਵਾਰੀ ਸਾਡੇ ਨਾਲ ਜ਼ਰੂਰ ਰਾਬਤਾ ਕਰ ਲਏ ਤੇ ਆਪਣੀ ਜੋ ਵੀ ਸੱਚਾਈ ਆ, ਆਪਣੀ ਜੋ ਵੀ ਉੱਤੇ ਇਲਜ਼ਾਮ ਲੱਗੇ ਨੇ, ਕੋਈ ਸਾਡੇ ਨਾਲ ਰਾਬਤਾ ਕਰ ਲਏ ਤੇ ਉਹ ਜਿਹੜਾ ਪੱਖ ਜ਼ਰੂਰ ਦੇਵੇ। ਅਸੀਂ ਉਹਦਾ ਪੱਖ ਲੈਣ ਵਾਸਤੇ ਨੰਬਰ ਆ ਤੀਸਰੀ ਵਾਰ ਇੱਕ ਵਾਰੀ ਫੇਰ ਟਰਾਈ ਕਰਕੇ ਵੇਖ ਲੈਂਦੇ ਆ, ਨੰਬਰ ਦਾ ਫੇਰ ਡਾਇਲ ਕਰ ਲੈਂਦੇ ਆ। ਆ ਤੁਸੀਂ ਦੇਖ ਸਕਦੇ ਹੋ ਵੀ ਨੰਬਰ ਦਾ ਫੇਰ ਲਗਾਇਆ ਵਾ।
The number you have dialed is currently busy. Please try later. आपके द्वारा डायल किया गया नंबर अभी।
व्यस्त है, कृपया कुछ समय पश्चात प्रयास करें। ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ, ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਬਿਲਕੁਲ ਜੀ, ਤੀਸਰੀ ਵਾਰ ਵੀ ਨੰਬਰ ਦਾ ਟਰਾਈ ਕੀਤਾ ਪ੍ਰਭ ਦਾ, ਪਰ ਬਾਰ-ਬਾਰ ਬਿਜ਼ੀ ਆ ਰਿਹਾ। ਪਤਾ ਨਹੀਂ ਬਿਜ਼ੀ ਲਗਾ ਦਿੱਤਾ ਗਿਆ ਜਾਂ ਕੀ ਗੱਲਬਾਤ ਆ। ਜੇਕਰ ਪ੍ਰਭ ਸਾਡੀ ਇੰਟਰਵਿਊ ਦੇਖਦਾ, ਸਾਡੇ ਨਾਲ ਰਾਬਤਾ ਕਰੇ ਤੇ ਆਪਣਾ ਪੱਖ ਪੱਖ ਜ਼ਰੂਰ ਦੱਸੇ, ਕਿ ਅਸੀਂ ਪੱਖ ਲੈਣ ਵਾਸਤੇ ਦਾ ਜਿਹੜਾ ਤਿੰਨ ਤਿੰਨ ਵਾਰ ਅਸੀਂ ਨੰਬਰ ਡਾਇਲ ਕੀਤਾ ਸੀ, ਪਰ ਉਹਦਾ ਨੰਬਰ ਜਿਹੜਾ ਬਿਜ਼ੀ ਆ ਰਿਹਾ ਜਾਂ ਬਿਜ਼ੀ ਲਗਾ ਦਿੱਤਾ ਗਿਆ, ਇਹ ਨਹੀਂ ਪਤਾ। ਜਦੋਂ ਵੀ ਸਾਡੇ ਨਾਲ ਰਾਬਤਾ ਹੁੰਦਾ, ਕੋਈ ਸਾਡੇ ਨਾਲ ਆਪਣਾ ਪੱਖ ਦੇ ਕੇ ਜ਼ਰੂਰ ਆਪਣਾ ਸਾਹਮਣੇ ਦੱਸੇ ਵੀ ਸੱਚਾਈ ਕੀ ਹੈ। ਜਿਸ ਤਰ੍ਹਾਂ ਲੋਕ ਵੱਡੇ ਤਾਦਾਦ ਵਿੱਚ ਲੋਕ ਇਕੱਠੇ ਹੋਏ ਨੇ, ਲੋਕ ਵੱਡੇ ਇਲਜ਼ਾਮ ਵੀ ਲਾ ਰਹੇ ਨੇ ਵੀ ਸਾਡੇ ਨਾਲ ਠੱਗੀ ਹੋਈ ਆ, ਇਹ ਤੁਹਾਨੂੰ ਪ੍ਰਭ ਹੀ ਦੱਸ ਸਕਦਾ ਵਾ। ਅਸੀਂ ਆਪਣੀ ਕਾਰਵਾਈ ਵਾਸਤੇ, ਅਸੀਂ ਆਪਣੀ ਨੰਬਰ ਸਮਝਣ ਵਾਸਤੇ ਅਸੀਂ ਉਹਨਾਂ ਰਾਬਤਾ ਵੀ ਕੀਤਾ, ਉਹਦਾ ਪੱਖ ਲੈਣ ਵਾਸਤੇ ਤਿੰਨ ਵਾਰ ਤੁਹਾਡੇ ਸਾਹਮਣੇ ਚੱਲਦੀ ਇੰਟਰਵਿਊ ਵਿੱਚ ਇਹਨਾਂ ਨੰਬਰ ਲਾਇਆ ਗਿਆ, ਪਰ ਨੰਬਰ ਉਹਦਾ ਜਿਹੜਾ ਉਹ ਬਿਜ਼ੀ ਆ ਰਿਹਾ ਵਾ। ਹਾਂਜੀ ਸਰ, ਕਿਹੜੀ ਦਰਖਾਸਤ ਦਿੱਤੀ ਅੱਜ ਲੋਕਾਂ ਨੇ, ਕੀ ਇਹ ਮਾਮਲਾ ਸਾਰਾ?
ਸੋ ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਅ, ਪ੍ਰਭ ਦੇ ਨਾਂ ਤੋਂ, ਪ੍ਰਭ ਡੋਟ ਕਾਮ, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ ਸੱਤਰ ਅੱਸੀ ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਹਰ ਬਾਹਰ ਜਾਣ ਵਾਸਤੇ ਭਰੇ ਨੇ ਪੈਸੇ?
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ, ਜਿਹੜੇ ਸਾਰੇ ਪੀੜਤ ਇੱਥੇ ਆਏ ਨੇ।
ਸਰ, ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਵੈਸੇ?
ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ, ਉਹ ਕੈਂਸਲਡ ਹੈ, ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਵੀ ਇਹਦਾ ਕੈਂਸਲਡ ਹੈ ਜਾਂ ਨਹੀਂ ਹੈ।
ਸਰ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਨੇ, ਕਿ ਹੁਣ ਉਹਨਾਂ ਦੇ ਉੱਤੇ ਵੀ ਕੋਈ ਨਕੇਲ ਪਾਈ ਜਾਊਗੀ, ਕਿ ਪ੍ਰਸ਼ਾਸਨ ਆਪਣੇ ਤੌਰ ਤੇ ਕੋਈ ਕਾਰਵਾਈ ਕਰੂਗਾ?
ਪੀਰੀਓਡਿਕ ਚੈਕਿੰਗਸ ਹੁੰਦੀਆਂ ਜੀ। ਜਿਹੜਾ ਵੀ ਕੋਈ ਵੀ ਇਮੀਗ੍ਰੇਸ਼ਨ, ਕੋਈ ਵੀ ਜਿਹੜਾ ਸਾਡਾ ਐਕਟ ਬਣਿਆ ਹੋਇਆ ਦੋ ਹਜ਼ਾਰ ਬਾਰਾਂ ਦਾ, ਇਹਦੇ ਉੱਤੇ ਉਹਦੇ ਅੰਡਰ ਪੀਰੀਓਡਿਕ ਚੈਕਿੰਗਸ ਹੁੰਦੀਆਂ।
ਖਾਸ ਕਰਕੇ ਸਰ, ਨੀਲੇ ਨੂੰ ਇਲਾਕੇ 'ਚ ਬੜੇ ਇਸ ਤਰ੍ਹਾਂ ਦੇ ਦਫ਼ਤਰ ਹੈਗੇ ਨੇ, ਬੜੇ ਲੋਕ ਭੋਲੇ ਭਾਲੇ ਲੋਕ ਫਸ ਜਾਂਦੇ ਨੇ ਉੱਥੇ ਆ ਕੇ, ਉੱਥੇ ਵੀ ਕਾਫੀ ਹੈਗੇ ਨੇ ਏਜੰਟ।
ਇਕੱਲਾ ਆਪਾਂ ਰਣਜੀਤ ਐਵਨਿਊ ਦਾ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ। ਜਦੋਂ ਜਿਵੇਂ ਇਹਨਾਂ ਦਾ ਸਵਾਲ ਇਹ ਸੀਗਾ ਕਿ ਕਾਫੀ ਏਜੰਟਸ ਇਸ ਤਰੀਕੇ ਦਾ ਕਰਦੇ ਆ, ਤਾਂ ਏਰੀਆ ਸਪੈਸੀਫਿਕ ਤਾਂ ਮੇਰੇ ਖਿਆਲ ਨਾਲ ਨਹੀਂ ਹੋਏਗਾ ਕਿ ਰਣਜੀਤ ਐਵਨਿਊ 'ਚ ਹੀ ਫਰਾਡ ਹੁੰਦਾ।
ਹੂੰ
ਹੋ ਸਕਦਾ ਫਰਾਡ ਜੇ ਕਿਤੇ ਵੀ ਹੋ ਸਕਦਾ।
ਹੂੰ ਹੁਣ ਤੁਹਾਡੇ ਵੱਲੋਂ ਸਰ ਕੀ ਕਾਰਵਾਈ, ਕਿਹਨੂੰ ਮਾਰਕਾ ਮਾਰ?
ਮੈਂ ਆਲਰੇਡੀ ਜਿਵੇਂ ਤੁਹਾਨੂੰ ਦੱਸਿਆ, ਅਸੀਂ ਇਹ ਪੁਲਿਸ ਅਥਾਰਟੀਜ਼ ਕਮਿਸ਼ਨਰੇਟ 'ਚ ਵੀ, ਕਿਉਂਕਿ ਪੀੜਤ ਵੱਖ-ਵੱਖ ਹਿੱਸਿਆਂ ਤੋਂ ਆਏ ਨੇ, ਕਮਿਸ਼ਨਰੇਟ 'ਚ ਵੀ ਔਰ ਰੂਰਲ 'ਚ ਵੀ, ਦੋਨਾਂ 'ਚ ਭੇਜ ਰਹੇ ਹਾਂ।
ਹੂੰ।